ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਦੋ ਮਸਲਿਆਂ ਤੇ ਗੱਲ ਕਰਾਂਗੇ। ਇੱਕ ਜਲੰਧਰ ਜ਼ਿਮਨੀ ਚੋਣ ਵਿੱਚ aam aadmi party ਦੀ ਜਿੱਤ, ਉਸ ਦੇ ਕਾਰਨ ਤੇ ਬਾਕੀ ਪਾਰਟੀਆਂ ਕਿਉਂ ਇੰਨੀਆਂ ਪਛੜ ਗਈਆਂ, ਤੇ aam aadmi party ਦੇ ਜਿੱਤਣ ਨਾਲ ਹੌਸਲੇ ਇੰਨੇ ਬੁਲੰਦ ਹੋਏ ਨੇ ਕਿ aam aadmi party ਦੇ ਲੀਡਰ ਕਹਿਣ ਲੱਗੇ ਨੇ ਕਿ 2027 ਵਿੱਚ ਤੇ ਅਸੀਂ 100 ਸੀਟਾਂ ਤੋਂ ਵੱਧ ਜਿੱਤ ਜਾਣੀਆਂ, ਔਰ ਅਗਲੀਆਂ ਜ਼ਿਮਨੀ ਚੋਣਾਂ ਦੇ ਇਮਤਿਹਾਨ ਵੀ ਆਉਣ ਵਾਲੇ ਆ, ਕਿ ਉਹ ਵੀ aam aadmi party ਦੇ ਹਿੱਸੇ ਮੰਨੇ ਜਾਣ। aam aadmi party ਦੇ ਇੱਕ ਪੱਛਮੀ ਸੀਟ ਜਿੱਤਣ ਨਾਲ ਹੌਸਲੇ ਬੜੇ ਬੁਲੰਦ ਹੁੰਦੇ ਦਿਖਾਈ ਦੇ ਰਹੇ ਹੈ। ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਸਾਰੇ ਲੀਡਰਾਂ ਦੀਆਂ ਆ ਗਈਆਂ। ਇਸ ਵਿੱਚ ਦਿੱਲੀ ਦੀ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ, ਹੋਰ ਕੀ ਕੀ ਕੌਣ ਕੀ ਕੀ ਕਹਿ ਰਿਹਾ, ਇਸ ਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਦੂਜੇ ਮਸਲੇ ਤੇ, ਇੱਕ ਖਾਦ ਨੂੰ ਲੈ ਕੇ, ਰੇਹ ਨੂੰ ਲੈ ਕੇ ਇੱਕ ਵੱਡਾ ਘੁਟਾਲਾ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ, ਜਿਸ ਦੀ ਜਾਂਚ ਪੜਤਾਲ ਦੇ ਖੇਤੀਬਾੜੀ ਮੰਤਰੀ ਨੇ ਕਿਹਾ ਕਿ ਜਿਹੜਾ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਉਹ ਸਾਰੇ ਟੰਗ ਦਿਆਂਗੇ, ਉਹ ਸਾਰਿਆਂ ਤੇ ਕਾਰਵਾਈ ਕਰਾਂਗੇ ਕਾਨੂੰਨੀ, ਚਾਹੇ ਕੋਈ ਵੀ ਹੋਵੇ। ਤਾਂ ਇਸ ਦੇ ਉੱਤੇ ਵੀ ਗੱਲ ਕਰਾਂਗੇ ਕਿ ਪੂਰਾ ਮਸਲਾ ਕੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਦੇ ਉੱਤੇ ਸਭ ਦੀਆਂ ਨਜ਼ਰਾਂ ਸੀ ਕਿ ਇੱਕ ਇਮਤਿਹਾਨ ਹੈ, ਸਰਕਾਰ ਦੇ ਵਕਾਰ ਦਾ ਸਵਾਲ ਹੈ, ਮੁੱਖ ਮੰਤਰੀ ਦੇ ਵਕਾਰ ਦਾ ਸਵਾਲ ਹੈ, ਬੜਾ ਜ਼ੋਰ ਲੱਗਿਆ। ਆਖਰਕਾਰ ਉਹੀ ਨਤੀਜੇ ਆਏ ਜਿਵੇਂ ਉਹ ਚਾਹੁੰਦੇ ਸੀ, ਜਿੱਤ ਗਏ। ਇਸ ਜਿੱਤ ਦੇ ਨਾਲ ਪ੍ਰਭਾਵ ਕੀ ਕੀ ਪੈਣ ਵਾਲੇ ਆ ਆਉਣ ਵਾਲੇ ਸਮੇਂ 'ਚ ਰਾਜਨੀਤੀ ਤੇ ਪੰਜਾਬ ਦੇ, ਜਾਂ ਫਿਰ ਇੱਕ ਸੀਟ ਨੂੰ ਬਾਕੀ ਸੀਟਾਂ ਦੇ ਨਾਲ ਨਹੀਂ ਜੋੜ ਕੇ ਵੇਖਿਆ ਜਾ ਸਕਦਾ?
ਦੇਖੋ ਸੰਦੀਪ, ਇਸ ਕਰਕੇ ਵਕਾਰ ਦੀ ਸੀਟ ਬਣ ਗਈ ਸੀ ਕਿਉਂਕਿ ਜਿਹੜੇ ਉੱਥੋਂ aam aadmi party ਦੇ 2022 ਦੇ ਵਿੱਚ ਐਮਐਲਏ ਬਣੇ ਸੀ sheetal angural, ਉਹਨਾਂ ਨੇ ਪਾਰਟੀ ਛੱਡ ਦਿੱਤੀ, ਐਮਐਲਏਸ਼ਿਪ ਛੱਡ ਦਿੱਤੀ ਔਰ ਸਰਕਾਰ ਤੇ ਬਹੁਤ ਜ਼ਿਆਦਾ ਇਲਜ਼ਾਮ ਲਗਾਏ ਸੀ ਕਿ ਤੁਸੀਂ ਕੀਤਾ ਕੀ 26 ਮਹੀਨਿਆਂ ਦੇ ਵਿੱਚ, ਤੁਸੀਂ ਕੀਤਾ ਕੀ? ਔਰ ਉਹਨਾਂ ਨੇ ਸ਼ਰੇਆਮ ਚੈਲੰਜ ਕੀਤਾ ਸੀ ਮੁੱਖ ਮੰਤਰੀ ਨੂੰ ਔਰ ਹੋਰ ਵੀ ਦੋਸ਼ ਬਹੁਤ ਵੱਡੇ ਲਾਏ ਸੀ, ਜਿਹੜੀ ਉਹਨਾਂ ਨੇ ਬਾਅਦ ਚ ਆਡੀਓ ਰਿਲੀਜ਼ ਨਹੀਂ ਕੀਤੀ ਹੈਗੀ। ਉਹ ਵਕਾਰ ਦਾ ਸੀ। ਔਰ ਦੂਜੀ ਵਕਾਰ ਇਸ ਕਰਕੇ ਵਜ੍ਹਾ ਸੀ ਕਿਉਂਕਿ ਹਾਲ ਹੀ ਜਿਹੜਾ 4 ਜੂਨ ਨੂੰ ਲੋਕ ਸਭਾ ਚੋਣਾਂ ਦਾ ਰਿਜ਼ਲਟ ਆਇਆ, ਜਿੱਥੋਂ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਹੋਣੀ ਜਿੱਤੇ ਨੇ, ਮੈਂਬਰ ਪਾਰਲੀਮੈਂਟ ਬਣੇ ਨੇ, ਜਲੰਧਰ ਪੱਛਮੀ ਤੋਂ ਵੀ ਉਹਨਾਂ ਨੇ ਲੀਡ ਲਈ ਸੀ। ਉੱਥੋਂ 25,000 ਦੇ ਵੋਟਾਂ ਦੇ ਨਾਲ aam aadmi party ਹਾਰੀ ਸੀ। ਉੱਥੋਂ ਪਹਿਲੇ ਨੰਬਰ ਤੇ ਚਰਨਜੀਤ ਚੰਨੀ ਆਏ ਸੀ, ਦੂਜੇ ਨੰਬਰ ਤੇ ਬੀਜੇਪੀ ਦੇ ਉਮੀਦਵਾਰ ਸ਼ੀਲ ਰਿੰਕੂ ਆਏ, ਤੀਜੇ ਨੰਬਰ ਤੇ aam aadmi party ਦੇ ਪਵਨ ਕੁਮਾਰ ਟੀਨੂ ਆਏ ਸੀ। ਉੱਥੇ ਲੜਾਈ ਉਸ ਸੀਟ ਤੇ 1500 ਦੇ ਕਰੀਬ ਬੀਜੇਪੀ ਤੇ ਆਪ ਦੇ ਵਿੱਚ ਫਾਸਲਾ ਸੀ ਤੇ ਚੰਨੀ ਸਾਹਿਬ ਦਾ ਤੇ aam aadmi party ਦੇ ਉਮੀਦਵਾਰ 25,000 ਦਾ ਫੈਸਲਾ ਸੀ। ਇਸ ਕਰਕੇ ਲੋਕ ਉੱਥੇ ਮੰਨਦੇ ਸੀ ਕਿ ਲੜਾਈ ਉੱਥੇ ਕਾਂਗਰਸ ਤੇ ਆਪ ਦੀ ਹੋਏਗੀ। ਸਾਰੇ ਕਹਿੰਦੇ ਕਿ ਜ਼ਬਰਦਸਤ ਫਾਈਟ ਹੋਏਗੀ, ਪਰ ਇਹ ਕਿਸੇ ਨੇ ਸੋਚਿਆ ਨਹੀਂ ਸੀ ਕਿ 37,225 ਵੋਟਾਂ ਦੇ ਨਾਲ mohinder bhagat ਹੋਣੀ ਜਿੱਤ ਜਾਣਗੇ।
ਬਾਕੀਆਂ ਨੂੰ ਛੱਡੋ, ਸ਼ਾਇਦ aam aadmi party ਨੂੰ ਵੀ ਨਹੀਂ ਇੰਨੀ ਲੀਡ ਦੀ ਉਮੀਦ ਸੀ।
ਨਹੀਂ, aam aadmi party ਨੂੰ ਤਾਂ ਕਦੀ ਵੀ ਭਰੋਸਾ ਨਹੀਂ। ਜਦੋਂ ਇਹਨਾਂ ਨੇ 2017 ਚ ਕਹਿੰਦੇ ਸਾਡੀਆਂ 100 ਸੀਟਾਂ ਆਉਣਗੀਆਂ, ਇਹਨਾਂ ਦੇ 20 ਆਈਆਂ ਸੀ। ਜਦੋਂ ਇਹਨਾਂ ਨੂੰ ਇਹ ਨਹੀਂ ਸੀ ਉਮੀਦ ਕਿ ਸਾਡੀ ਸਰਕਾਰ ਨਹੀਂ ਬਣੀ, ਲੋਕਾਂ ਨੇ 92 ਐਮਐਲਏ ਦੇ ਦਿੱਤੀ ਸੀ ਨਾ। ਇਸ ਕਰਕੇ ਜੋ ਕੁਝ ਹੁੰਦਾ ਪਹਿਲਾਂ ਥੋੜਾ ਹੁੰਦਾ, ਕੋਈ ਬ੍ਰਹਮ ਗਿਆਨੀ ਤਾਂ ਹੈ ਨਹੀਂ ਆ। ਤੇ ਹੁਣ ਇਸ ਮਸਲੇ 'ਚ ਇਹ ਸਥਿਤੀ ਸਪਸ਼ਟ ਸੀ, ਬਹੁਤ ਸਾਰੇ ਐਲੀਗੇਸ਼ਨ ਸੀ ਔਰ sheetal angural ਹੋਣੀ ਵੀ ਲੋਕਾਂ ਨੇ ਦੇਖ ਲਿਆ ਕਿ ਯਾਰ ਬੰਦਾ aam aadmi party ਨੇ ਇੱਕ ਆਮ ਘਰ ਤੋਂ ਮੁੰਡੇ ਨੂੰ ਐਮਐਲਏ ਬਣਾ ਤਾਂ ਫਿਰ ਪਾਰਟੀ ਛੱਡ ਕੇ ਨਾ, ਉਹ ਵਕਾਰ ਉਹਨੇ sheetal angural ਨੇ ਖੁਦ ਨੂੰ ਖਤਮ ਕਰਤਾ। ਅੱਜ ਜ਼ਰੂਰ ਭੁੱਬਾ ਮਾਰ ਕੇ ਰੋਂਦੇ ਵੀ ਹੋਣਗੇ ਰਿਜ਼ਲਟ ਜਦੋਂ ਮਾੜਾ ਆਉਂਦਾ ਨਾ। ਇੱਕ ਤੇ ਸ਼ੁਕਰ ਉਹ ਦੂਜੇ ਨੰਬਰ ਤੇ ਆ ਗਏ, ਨਹੀਂ ਤੇ 11 ਰਾਊਂਡ ਤੱਕ ਤੇ ਤੀਜੇ ਨੰਬਰ ਤੇ ਸੀ। ਤੇ ਇੱਕ ਵੀ ਇਲਜ਼ਾਮ ਇਹਨੇ ਲਗਾਤੇ, ਦੂਜਾ ਪੰਗੇ ਸਰਕਾਰ ਨਾਲ ਲੈ ਲਏ, ਪੰਗੇ ਸਰਕਾਰ ਨਾਲ ਨਹੀਂ ਮੁੱਖ ਮੰਤਰੀ ਦੇ ਨਾਲ ਪੰਗੇ ਲੈ ਲਏ ਨੇ। ਔਰ ਤੁਸੀਂ ਟੱਬਰ ਤੇ ਵੀ ਇਲਜ਼ਾਮ ਲਗਾਏ ਨਾ ਜੀ, ਉਹ ਹੁਣ ਇਲਜ਼ਾਮ ਤੁਹਾਨੂੰ ਭੁਗਤਣੇ ਪੈਣੇ ਨੇ। ਔਰ ਦੂਜਾ ਕਿ ਉੱਥੇ ਨਾ ਪੱਛਮੀ ਹਲਕੇ ਦੇ ਲੋਕਾਂ ਨੇ sheetal angural ਸਾਹਿਬ ਤੇ ਵਿਸ਼ਵਾਸ ਕੀਤਾ, ਨਾ ਸੁਸ਼ੀਲ ਰਿੰਕੂ ਸਾਹਿਬ ਤੇ ਵਿਸ਼ਵਾਸ ਕੀਤਾ, ਤੇ ਨਾ ਹੀ ਕਾਂਗਰਸ ਪਾਰਟੀ ਦੀ ਉਮੀਦਵਾਰ ਜਿਹੜੀ ਸੁਰਿੰਦਰ ਕੌਰ ਉਹਨਾਂ ਤੇ ਵਿਸ਼ਵਾਸ ਕੀਤਾ। ਇੱਕ ਜਿਸ ਹਿਸਾਬ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਚੋਣ ਇਵੇਂ ਲੜੇ ਜਿਵੇਂ ਉਹਨਾਂ ਦੀ ਆਪਣੀ ਹੋਵੇ, ਜਿਵੇਂ ਉਹਨਾਂ ਦਾ ਉਹ ਖੁਦ ਉੱਥੋਂ ਇਲੈਕਸ਼ਨ ਲੜ ਰਹੇ ਨੇ। ਔਰ ਉੱਥੇ ਜਾ ਕੇ ਡਾਕਟਰ ਗੁਰਪ੍ਰੀਤ ਕੌਰ ਮਾਨ ਜਾਂ ਉਹਨਾਂ ਦੀ ਸਿਸਟਰ ਨੇ ਜਾ ਕੇ ਇਹ ਕੰਮ ਕੀਤਾ, ਮੋਰਚਾ ਪੂਰਾ ਸੰਭਾਲਿਆ, ਲੀਡ ਭਗਵੰਤ ਮਾਨ ਦੇ ਪਰਿਵਾਰ ਨੇ ਕੀਤੀ ਹੈਗੀ। ਔਰ ਇਸੇ ਕਰਕੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਧੰਨਵਾਦ ਕੀਤਾ, ਉੱਥੇ ਡਾਕਟਰ ਗੁਰਪ੍ਰੀਤ ਕੌਰ ਹੋਣਾ ਨੇ ਵੀ ਧੰਨਵਾਦ ਕੀਤਾ ਕਿ ਵਲੰਟੀਅਰ ਵਰਕਰ ਸਾਰੇ ਵਧਾਈ ਦੇ ਪਾਤਰ ਨੇ। ਤੇ ਮਹਿੰਦਰ ਭਗਤ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮਹਿੰਦਰ ਭਗਤ ਹੁਣ ਕੈਬਨਿਟ ਮੰਤਰੀ ਬਣ ਗਏ ਨੇ, ਕਿਉਂਕਿ ਜਲਦ ਮੈਨੂੰ ਲੱਗਦਾ ਕਿ ਇਹਦੀ ਘੋਸ਼ਣਾ ਹੋ ਜਾਏਗੀ। ਦੂਜੀ ਗੱਲ ਹੈ ਕਿ ਇੱਕ ਸਰਕਾਰ ਦੇ ਨਾਲ ਸਾਰਾ ਸਿਸਟਮ ਹੁੰਦਾ, ਸਾਰੇ ਡਿਪਾਰਟਮੈਂਟ ਹੁੰਦੇ ਨੇ, ਲੋਕੀ ਸ਼ਾਮਲ ਹੋ ਜਾਂਦੇ ਨੇ ਕਿ ਚਲੋ ਕੋਈ ਗੱਲ ਨਹੀਂ। ਇੱਕ ਤੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਅਸੀਂ sheetal angural ਨੂੰ ਮੁੜ ਤੋਂ ਜਿਤਾਵਾਂਗੇ, ਕਿਤੇ ਇਹ ਤਾਂ ਨਹੀਂ ਫਿਰ 26 ਮਹੀਨੇ ਬਾਅਦ ਪਾਰਟੀ ਛੱਡ ਦੇ। ਤੇ ਜੇ ਲੋਕਾਂ ਨੇ ਵੀ ਸੋਚਿਆ ਕਿ ਇਹ ਨਾ ਤੇ ਇਹਨੂੰ ਜਿਤਾਉਣ ਦਾ ਫਾਇਦਾ, ਨਾ ਜਿਤਾਉਣ ਦਾ ਫਾਇਦਾ ਹੈ ਉਹਨੂੰ ਸੁਰਿੰਦਰ ਕੌਰ ਹੋਣਾ ਨੂੰ, ਤੇ ਫਿਰ ਕਾਂਗਰਸ ਪਾਰਟੀ ਲੋਕੀ ਇੰਨੇ ਤੇ ਸਿਆਣੇ ਹੈ ਕਿ ਜਿਹੜਾ aam aadmi party ਦਾ ਸਰਕਾਰ ਦਾ ਐਮਐਲਏ ਉਹਨੂੰ ਜਿਤਾਇਆ ਜਾਵੇ ਤੇ ਫਾਇਦਾ ਹੋਊ, ਕਿਉਂਕਿ ਹੁਣ ਲੋਕੀ ਕੰਨੋਂ ਫੜ ਕੇ ਕੰਮ ਕਰਾਉਣ ਜੋਗੇ ਤੇ ਹੋ ਜਾਣਗੇ, ਬਾਹੋਂ ਫੜ ਕੇ ਕੰਮ ਕਰਾਉਣ ਜੋਗੇ ਤੇ ਹੋ ਜਾਣਗੇ ਨੇ। ਤੇ ਜੇ ਆਪੋਜੀਸ਼ਨ ਪਾਰਟੀ ਦਾ ਉੱਥੇ ਐਮਐਲਏ ਜਿਤਾ ਦਿੰਦੇ, ਫਿਰ ਕੰਮ ਤੇ ਤੁਹਾਨੂੰ ਪਤਾ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਦੇ ਤੇ ਐਮਐਲਏ ਦੇ ਹੁੰਦੇ ਨਹੀਂ ਆ, ਜੋ ਇੱਕ ਸੱਤਾਧਾਰੀ ਪਾਰਟੀ ਦੇ ਐਮਐਲਏ ਦੇ ਹੁੰਦੇ। ਇਹ ਬਹੁਤ ਸਾਰੇ ਵੱਡੇ ਫੈਕਟਰ ਸੀ ਜਿਹਦੇ ਕਰਕੇ ਇੰਨੀ ਲੀਡ ਆ। ਕਿਉਂਕਿ ਅਗਰ 17 ਦੀ ਗੱਲ ਕੀਤੀ ਜਾਵੇ, 2022 ਦੀ ਗੱਲ ਕੀਤੀ ਜਾਵੇ, ਉਦੋਂ ਕਦੀ ਇਹਨੂੰ 33,000 ਪਈਆਂ ਸੀ ਵੋਟਾਂ, ਕਦੀ 34,000। ਅੱਜ ਤੇ 52,000 ਵੋਟਾਂ ਟੱਪ ਕੇ ਨਾ, ਜਿਹੜਾ ਇਹਨਾਂ ਨੇ ਆਪਣੇ ਬਾਪੂ ਦਾ ਰਿਕਾਰਡ ਵੀ ਉਹਨਾਂ ਨੂੰ 2012 ਦੇ ਵਿੱਚ 48,000 55 ਕੀ ਵੋਟਾਂ ਪਈਆਂ, ਇਹਨਾਂ ਨੂੰ 52,000 ਤੋਂ ਵੱਧ ਵੋਟਾਂ ਪੈ ਗਈਆਂ। ਤੇ ਇਸ ਕਰਕੇ ਜਿਹੜੀ ਸਥਿਤੀ ਹੈ ਕਿ ਜਿਹੜੀ ਸਰਕਾਰ ਦੇ ਹੌਸਲੇ ਤਾਂ ਬੁਲੰਦ ਹੋ ਹੀ ਜਾਂਦੇ ਨੇ। ਇੱਕ ਤੇ ਜਿਮਨੀ ਚੋਣ ਸੀ, sheetal angural ਇੱਕ ਵੱਡਾ ਚੈਲੰਜ ਸੀ। ਦੂਜਾ ਲੋਕ ਸਭਾ ਦੇ ਵਿੱਚ aam aadmi party ਨੂੰ ਸੀਟ ਹਾਰੀ ਸੀ ਨਾ, ਬਹੁਤ ਵੱਡੇ ਕਾਰਨ। ਔਰ ਤੀਜਾ ਮੁੱਖ ਮੰਤਰੀ ਨੂੰ ਖੁਦ ਉਹਨਾਂ ਜਿਹੜੀ ਚੋਣ ਲੜੀ, ਉੱਥੇ ਕੋਠੀ ਕਿਰਾਏ ਤੇ ਲਈ ਆ, ਹਫ਼ਤੇ 'ਚ 2 ਦਿਨ ਕਹਿੰਦੇ ਉੱਥੇ ਬੈਠਿਆ ਕਰਨਾ ਜਾ ਕੇ, ਕਿਉਂਕਿ ਜਲੰਧਰੋਂ ਵੀ ਸਰਕਾਰ ਚੱਲੂਗੀ। ਉਹਦੇ ਨਾਲ ਵੀ ਲੋਕਾਂ ਨੂੰ ਲੱਗਾ ਕਿ ਬਿਲਕੁਲ ਇਹ ਮੁੱਖ ਮੰਤਰੀ ਇਵੇਂ ਲੜੇ ਜਿਵੇਂ ਉਹਨਾਂ ਦੀ ਘਰ ਦੀ ਸੀਟ ਹੋਵੇ, ਔਰ ਘਰ ਦੀ ਸੀਟ ਵਾਂਗੂ ਹੀ ਲੜੇ ਨੇ। ਤੀਜਾ ਇੱਕ ਇਹ ਕਿ ਉਹ ਕਹਿੰਦੇ ਕਿ ਜਲੰਧਰ ਵੈਸਟ ਨਹੀਂ, ਮੈਂ ਹੁਣ ਜਲੰਧਰ ਬੈਸਟ ਬਣਾਉਣਾ ਨਾ, ਵੈਸਟ ਟੂ ਬੈਸਟ ਜਲੰਧਰ ਕਿਵੇਂ ਬਣਦਾ ਹੈਗਾ, ਇਹ ਤਾਂ ਹੁਣ ਕੰਬੀਨੇਸ਼ਨ ਆ ਕਿ ਮਹਿੰਦਰ ਭਗਤ ਹੋਣੀ ਉੱਥੇ ਕਿੰਨਾ ਕੰਮ ਕਰਵਾ ਪਾਉਂਦੇ ਨੇ। ਦੇਖੋ ਹਜੇ 36 ਮਹੀਨੇ 34 ਮਹੀਨੇ ਬਾਕੀ ਨੇ ਲਗਭਗ। 34 ਮਹੀਨਿਆਂ ਦੇ ਵਿੱਚ ਹਲਕੇ ਦੇ ਵਿੱਚ ਤੁਸੀਂ ਮੋਟੇ ਕੰਮ ਵੀ ਕਰਾ ਗਏ 5, ਤੇ ਤੁਸੀਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਹੋ ਜਾਓਗੇ, ਨਹੀਂ ਤਾਂ ਅਗਲੀ ਵਾਰ ਵੋਟਾਂ ਮੰਗਣ ਜੋਗੇ ਨਹੀਂ ਰਹੋਗੇ। ਜੇ ਤੁਸੀਂ ਮੂੰਹ ਦਿਖਾਉਣਾ ਵਾ 2027 ਦੇ ਵਿੱਚ, ਫਿਰ ਤੁਹਾਨੂੰ ਕੰਮ ਕਰਨੇ ਪੈਣੇ ਨੇ, ਤੇ ਜੇ ਮੂੰਹ ਨਹੀਂ ਦਿਖਾਉਣਾ ਫਿਰ ਮੈਦਾਨ ਛੱਡ ਕੇ ਨਾ ਭੱਜੋ।
ਤੁਸੀਂ 27 ਚ ਮੂੰਹ ਦਿਖਾਉਣ ਦੀ ਗੱਲ ਕੀਤੀ ਹੈ, ਇੱਥੋਂ ਤੇ ਕਈ ਮੰਤਰੀ ਇਹ ਕਹਿ ਰਹੇ ਆ ਕਿ ਸਾਡੀਆਂ 100 ਤੋਂ ਵੱਧ ਸੀਟਾਂ ਹੋਣੀਆਂ 27 ਚ, ਦੇਖਿਓ ਹੁਣ। ਇੱਕ ਸੀਟ ਨਾਲ ਹੌਸਲੇ ਬੜੇ ਉੱਤੇ ਹੋ ਗਏ।
ਮੈਨੂੰ ਹਰਪਾਲ ਸਿੰਘ ਚੀਮਾ ਹੋਣਾਂ ਦਾ ਇੱਕ ਟਵੀਟ ਜਾਰੀ ਹੈ। ਪਹਿਲੀ ਗੱਲ ਕਿ ਹਰਪਾਲ ਸਿੰਘ ਚੀਮਾ ਹੋਣੀ ਜਲੰਧਰ ਵੇਖੇ ਉੱਥੇ ਚੋਣ ਪ੍ਰਚਾਰ ਦੇ ਵਿੱਚ, ਨਾ ਤੇ ਉੱਥੇ ਡਾਕਟਰ ਸੰਦੀਪ ਪਾਠਕ ਦਿਖੇ ਨੇ, ਨਾ ਕੋਈ ਹੋਰ ਦੇਖਿਆ, ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਦਿਖੇ ਨੇ, ਜਿਹੜੀ ਉਹਨਾਂ ਨੇ ਉਹ ਕੰਪੇਨ ਪੂਰੀ ਦੀ ਪੂਰੀ ਲੀਡ ਕੀਤੀ ਹੈ। ਠੀਕ ਹੈ, ਸਰਕਾਰ ਹੈ, ਸੱਤਾ ਵਾ, ਸੱਤਾ ਦਾ ਨਸ਼ਾ ਵੀ ਹੁੰਦਾ, ਸੱਤਾ ਦਾ ਹੰਕਾਰ ਵੀ ਹੁੰਦਾ, ਉਹ ਸਿਰ ਚੜ੍ਹ ਕੇ ਬੋਲਦਾ, ਉਹਦੇ 'ਚ ਨਵੀਂ ਗੱਲ ਨਹੀਂ। ਹਰਪਾਲ ਸਿੰਘ ਚੀਮਾ ਨੇ ਭਾਵੇਂ 117 ਕਹਿ ਦਿੰਦੇ, ਘਰ ਲਈ ਕਿਹੜੀ ਗੱਲ ਹੁੰਦੀ ਆ ਵੀ ਕਹਿਣਾ ਹੀ ਆ। 100 ਸੀਟਾਂ ਤੇ ਤੁਸੀਂ 2017 ਦੇ ਵਿੱਚ ਵੀ ਸੁਪਨਾ ਲਿਆ ਸੀ ਨਾ, ਉਹ ਇੱਕ ਵੈਸੇ ਇੱਕ ਜਿਵੇਂ ਬੀਜੇਪੀ ਕਹਿ ਦਿੰਦੀ ਹੈ ਇਸ ਵਾਰ 404, ਅਬ ਕੀ ਬਾਰ 400 ਪਾਰ, ਹਨਾ, ਫਿਰ ਤਰਸਦੇ ਰਹੇ, ਗੱਠਜੋੜ ਕਰਦੇ ਰਹੇ, ਤੇ ਤੁਸੀਂ ਵੀ 13 ਹੱਥ ਮੰਗਦੇ ਸੀ, ਲੋਕਾਂ ਨੇ ਨਹੀਂ ਦਿੱਤੇ ਹੈਗੇ। ਤੇ ਠੀਕ ਹੈ, ਸੱਤਾ ਦੇ ਵਿੱਚ ਬੰਦਾ ਬਹੁਤ ਵੱਧ ਚੜ੍ਹ ਕੇ ਗੱਲਾਂ ਕਰਦਾ, ਉਹ ਪਤਾ ਲੱਗ ਜੂਗਾ 2027 ਦੇ ਵਿੱਚ ਕਿ ਤੁਹਾਡੀਆਂ ਕਿੰਨੀਆਂ ਸੀਟਾਂ ਆਉਣੀਆਂ ਨੇ। ਹਜੇ ਸੁਪਨੇ ਲੈਣੇ ਕੋਈ ਮਾੜੀ ਗੱਲ ਨਹੀਂ ਹੈਗੀ ਨਾ, ਸੁਪਨਾ ਉਹਨਾਂ ਵੱਡਾ ਲੈ ਲਿਆ ਹਰਪਾਲ ਸਿੰਘ ਚੀਮਾ ਨੇ, ਕਿਉਂਕਿ ਇਹ 92 ਵਿਚਾਰੇ ਉਹ ਐਮਐਲਏ ਸੀ ਜਿਨ੍ਹਾਂ ਨੇ ਕਦੀ ਸੋਚਿਆ ਨਹੀਂ ਸੀ, ਉਹ ਐਮਐਲਏ ਬਣ ਗਏ। ਹਰਪਾਲ ਸਿੰਘ ਚੀਮਾ ਹੋਣੀ ਵਕਾਲਤ ਕਰਦੇ ਕਰਦੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਬਣ ਗਏ ਨੇ। ਉਹ ਸੁਪਨਾ, ਤੇ ਜੇ ਇਹ ਸੁਪਨਾ ਇਹ ਵੀ ਲੈ ਲਿਆ ਕਿ ਸਾਡੀਆਂ 2027 ਦੇ ਵਿੱਚ 100 ਆਉਣਗੀਆਂ ਤੇ ਚੰਗੀ ਗੱਲ ਹੈ, ਉਹ ਦੇਖ ਲਾਂਗੇ ਕਿੰਨੀਆਂ ਕੀ ਆਉਂਦੀਆਂ ਨੇ।
27 ਤੋਂ ਪਹਿਲਾਂ ਜਿਹੜਾ 92 ਤੋਂ 91 ਅੰਕੜਾ ਹੋਇਆ, ਇਵਨ ਕਿ 90 ਹੀ ਹੋ ਗਿਆ, ਕਿਉਂਕਿ ਇੱਕ ਬਰਨਾਲੇ ਵਾਲੀ ਸੀਟ ਮੀਤ ਹੇਅਰ ਦੇ ਜਿੱਤਣ ਕਰਕੇ ਛੱਡੀ ਗਈ। ਹੁਣ ਜਿਹੜੀਆਂ ਅਗਲੀਆਂ 4 ਚੋਣਾਂ ਆ ਰਹੀਆਂ ਨੇ, ਕੀ ਉਹ ਵੀ ਜਿੱਤਣ ਦਾ ਦਾਅਵਾ ਕਰ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਾਰੀ ਟੀਮ? ਕਹਿੰਦੇ ਕਿ ਗਿਣਤੀ ਹੁਣ 95 96 ਕਰਨੀ ਹੈ।
ਦੇਖੋ, ਇਸ ਟਾਈਮ ਤੇ ਪਹਿਲਾਂ 92 ਸੀ, ਇੱਕ ਛੱਡਤੀ, ਫਿਰ 91 ਹੋ ਗਈਆਂ, ਫਿਰ ਮੀਤ ਹੇਅਰ ਜਿੱਤ ਗਿਆ ਤੇ 92 ਹੋ ਗਏ, 90 ਨਹੀਂ 92 ਹੀ ਆ ਨਾ ਟੋਟਲ ਇਹਨਾਂ ਦੇ ਐਮਐਲਏ ਨਾ। ਹੁਣ 3 ਸੀਟਾਂ ਹੀ ਇਹਨਾਂ ਨੇ, 4 ਤੇ ਜਿਮਨੀ ਚੋਣ ਹੋਣੀਆਂ, 95 ਹੁੰਦੀਆਂ ਕਿ ਨਹੀਂ ਹੁੰਦੀਆਂ ਇਹ ਤੇ ਜਦੋਂ ਸਤੰਬਰ ਅਕਤੂਬਰ ਦੇ ਵਿੱਚ 4 ਜਿਮਨੀ ਚੋਣਾਂ ਹੋਣਗੀਆਂ, ਜਿਹਦੇ 'ਚ ਬਰਨਾਲਾ ਜਿੱਥੋਂ ਮੀਤ ਹੇਅਰ ਹੋਣੀ ਐਮਪੀ ਬਣ ਗਏ, ਗਿੱਦੜਬਾਹਾ ਜਿੱਥੋਂ ਰਾਜਾ ਅਮਰਿੰਦਰ ਸਿੰਘ ਵੜਿੰਗ, ਚੱਬੇਵਾਲ ਜਿੱਥੋਂ ਐਮਪੀ ਬਣ ਗਏ ਨੇ, ਹਾਲਾਂਕਿ ਉਹ ਕਾਂਗਰਸ ਦੀ ਸੀਟ ਆ, ਤੇ ਸੁਖਜਿੰਦਰ ਸਿੰਘ ਰੰਧਾਵਾ, ਤਿੰਨ ਤੇ ਕਾਂਗਰਸੀ ਸੀਟਾਂ ਨੇ ਨਾ, ਚੌਥੀ ਮੀਤ ਹੇਅਰ ਵਾਲੇ। ਜੇ ਜਿੱਤਦੇ ਨੇ ਫਿਰ 95 ਹੋ ਜਾਣਗੇ ਨਾ। ਪਰ ਵੱਡੀ ਗੱਲ ਹੈ ਕਿ ਪਹਿਲੀ ਦਫਾ ਹੋਊਗਾ ਨਾ ਕਿ ਕਿਸੇ ਪਾਰਟੀ ਕੋਲੋਂ, ਚਾਹੇ ਬਾਅਦ ਚ ਜਿਮਨੀ ਚੋਣਾਂ ਆਈਆਂ, ਵੀ 95 ਸੀਟਾਂ ਨੇ। ਆਪਾਂ 1937 ਤੋਂ ਲੈ ਕੇ ਹੁਣ ਤੱਕ ਦੀਆਂ ਅਗਰ ਸਿਸਟਮ ਦੀ ਗੱਲ ਕੀਤੀ ਜਾਵੇ, ਜਾਂ ਭਾਰਤ ਜਦੋਂ ਬਣਿਆ ਦੇਸ਼ ਤੇ 1952 ਤੋਂ ਲੈ ਕੇ ਹੁਣ ਤੱਕ ਕਿੱਥੇ ਸੀਟਾਂ ਕਿਸੇ ਪਾਰਟੀ ਕੋਲੋਂ 95 ਸੀਟਾਂ ਕਿੱਥੇ ਇਕੱਲੀ ਇਕਲੌਤੀ ਪਾਰਟੀ ਕੋਲ। ਹਾਲਾਂਕਿ ਜਦੋਂ 1997 ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ, ਉਦੋਂ ਉਹਨਾਂ ਕੋਲ ਕਾਫੀ 75 ਤੋਂ ਵੱਧ ਸੀਟਾਂ ਸੀ ਗੱਠਜੋੜ, ਉਦੋਂ ਇਹਨਾਂ ਦੀਆਂ ਜ਼ਿਆਦਾ ਸੀਟਾਂ ਸੀ ਨਾ, ਪਰ ਇਕਲੌਤੀ ਪਾਰਟੀ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਕੋਲ ਇੰਨੀਆਂ ਸੀਟਾਂ ਨੇ। ਹੁਣ ਇਹ ਆਪਣੇ ਆਪ 'ਚ ਇੱਕ, ਕਿਉਂਕਿ ਤੁਹਾਨੂੰ ਹੈ ਕਿ ਇਹਨਾਂ ਦਾ ਹਿੱਸਾ ਜੇ ਤੁਸੀਂ 2027 'ਚ 100 ਦਾ ਅੰਕੜਾ ਲੈ ਕੇ ਚੱਲੇ, ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਅਸੀਂ 100 ਜਿੱਤਾਂਗੇ 2027 ਦੇ ਵਿੱਚ। ਪਹਿਲੀ ਗੱਲ ਇਹਨਾਂ ਚੋਂ 50 MLA ਜਿਹੜੇ ਨੇ ਉਹਨਾਂ ਦੇ ਟਿਕਟਾਂ ਹੀ ਕੱਟੀਆਂ ਜਾਣੀਆਂ ਨੇ, ਹਨਾ, ਉਹਨਾਂ ਦੇ ਟਿਕਟਾਂ ਕੱਟੀਆਂ ਜਾਣੀਆਂ। ਤੇ ਚਲੋ ਠੀਕ ਹੈ, ਵੱਡੀ ਗੱਪ ਮਾਰਤੀ ਚੀਮਾ ਸਾਹਿਬ ਨੇ ਤੇ ਚੰਗੀ ਗੱਲ ਹੈ, ਕਿਉਂਕਿ ਪੋਲੀਟੀਕਲ ਸਿਸਟਮ ਦੇ ਵਿੱਚ ਇਦਾਂ ਦੀਆਂ ਗੱਪਾਂ ਚੱਲ ਜਾਂਦੀਆਂ ਨੇ। ਹੁਣ ਦੂਜੀ ਗੱਲ ਹੈ ਕਿ 95 ਹੋਣੀ ਬੜੀ ਇੰਪੋਰਟੈਂਟ ਆ ਕਿ ਬਰਨਾਲਾ ਤੇ ਚਲੋ ਜ਼ੋਰ ਲਾ ਲੈਣਗੇ, ਕਿਉਂਕਿ ਉੱਥੇ ਕਿਸਾਨ ਜਥੇਬੰਦੀ ਅੱਜ ਕੱਲ੍ਹ ਸਰਕਾਰ ਦੀ ਤੂਤੀ ਬੋਲਦੀ ਨੇ, ਸਰਕਾਰ ਦੀ ਭਾਸ਼ਾ ਬੋਲਦੇ ਨੇ, ਉੱਥੇ ਤੇ aam aadmi party ਜਿੱਤ ਸਕਦੀ ਆ ਬਰਨਾਲੇ। ਪਰ ਅਸਲੀ ਇਹਨਾਂ ਦਾ ਪੇਚਾ ਪੈਣਾ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ, ਉੱਥੇ ਫਸਵੇਂ ਮੁਕਾਬਲੇ ਹੋਣਗੇ। ਉੱਥੇ ਦੇਖਦੇ ਹਾਂ ਕਿ ਇਹਨਾਂ ਦੀਆਂ 95 ਹੁੰਦੀਆਂ ਕਿ ਨਹੀਂ ਹੁੰਦੀਆਂ, ਜਾਂ ਫਿਰ ਇਹਨਾਂ ਦੀਆਂ 92 ਹੀ ਰਹਿੰਦੀਆਂ ਹੈਗੀਆਂ ਨੇ। ਪਰ ਜਦੋਂ ਵੋਟਾਂ ਪੈਣਗੀਆਂ ਉਹਦੇ 'ਚ ਉਦੋਂ ਪਤਾ ਲੱਗੂਗਾ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਆ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਆਪਾਂ ਗੱਲ ਕੀਤੀ ਜਾਵੇ, ਜਲੰਧਰ ਜਿਹੜਾ ਰਿਜ਼ਲਟ ਆਇਆ ਨਾ, ਇਹ ਉਮੀਦ ਤੋਂ ਵੱਧ ਆਇਆ। ਜਿਵੇਂ 2022 ਦੇ ਵਿੱਚ ਇਹਨਾਂ ਨੂੰ ਇੰਨੀ ਉਮੀਦ ਨਹੀਂ ਸੀ, ਪਰ ਉਮੀਦ ਤੋਂ ਵੱਧ 92 ਸੀਟਾਂ ਆ ਗਈਆਂ ਨੇ। ਲੋਕੀ ਕਹਿੰਦੇ ਸੀ ਕਿ aam aadmi party ਸਰਕਾਰ ਤੇ ਨਹੀਂ ਬਣਦੀ, ਲੇਕਿਨ ਵੱਡੀ ਪਾਰਟੀ ਇਹੀ ਉੱਭਰ ਕੇ ਆਊਗੀ, ਕੋਈ 58 ਕੋਈ 60 ਕਹੀ ਜਾ ਰਹੇ, ਲੇਕਿਨ ਪੰਜਾਬ ਦੀ ਜਨਤਾ ਨੇ 92 ਦੇ ਦਿੱਤੀਆਂ। ਇਹਨਾਂ ਨੂੰ 2024 ਦੇ ਵਿੱਚ ਜਿਹੜੇ ਲੋਕ ਸਭਾ ਆਈਆਂ 13 ਕਹਿੰਦੇ 3 ਆਈਆਂ ਨੇ, ਦੋ ਤਾਂ ਬੜੀਆਂ ਟਫ ਫਾਈਟ ਚੋਂ ਨਿਕਲੀਆਂ ਹੈਗੀਆਂ, ਅਨੰਦਪੁਰ ਸਾਹਿਬ ਔਰ ਹੁਸ਼ਿਆਰਪੁਰ। ਹੁਣ ਆਹ ਵਾਲੇ ਜਿਹੜੇ ਅਗਲੀਆਂ 4 ਸੀਟਾਂ, ਉਸੇ ਹੁਣ ਅਗਲਾ ਮੁੱਖ ਮੰਤਰੀ ਸਾਹਿਬ ਦਾ ਇਮਤਿਹਾਨ ਹੋਊਗਾ। ਹੁਣ ਇਹ ਇਮਤਿਹਾਨ ਤੇ ਪਾਸ ਕਰਨੇ ਪੈਣੇ ਨੇ ਸਰਕਾਰ, ਕਿਉਂਕਿ ਸਰਕਾਰ ਔਰ ਹਾਲੇ ਵੀ ਲੋਕਾਂ ਨੂੰ ਪਤਾ, ਲੋਕ ਵੀ ਹੁਣ ਬਹੁਤ ਜ਼ਿਆਦਾ ਸਿਆਣੇ ਹੋ ਗਏ ਕਿ ਆਪੋਜੀਸ਼ਨ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਕਰਾਂਗੇ ਕੀ, ਹੈ ਨਾ, ਵੀ ਅਸੀਂ MLA ਬਣਾਇਆ, ਲੋਕੀ MP ਬਣ ਗਏ ਹੈਗੇ ਨਾ, ਤੇ ਅਸੀਂ ਵੋਟਾਂ ਪਾਉਣ ਜੋਗੇ ਤੇ ਨਹੀਂ ਨਾ ਰਹਿ ਗਏ ਹੈਗੇ। ਹੋ ਸਕਦਾ ਕਿ ਉੱਥੇ ਵੀ ਕੋਈ ਰਿਜ਼ਲਟ ਸਰਕਾਰ ਦੇ ਹੱਕ 'ਚ ਆ ਸਕਦੇ ਨਾਲ ਸਰਕਾਰ ਦੇ ਵਿਰੋਧ 'ਚ, ਜਦੋਂ ਉਦੋਂ ਵੋਟਾਂ ਪੈਣਗੀਆਂ ਉਦੋਂ ਗੱਲ ਹੋਏਗੀ। ਲੇਕਿਨ ਜਲੰਧਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਹੈ ਕਿ mohinder bhagat ਹੋਣੀ ਤੇ ਮੰਤਰੀ ਬਣ ਗਏ ਨਾ, ਹੁਣ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਕਦੋਂ ਸਹੁੰ ਚੁਕਾਉਂਦੇ ਨੇ ਇਹ ਆਉਣ ਵਾਲੇ ਸਮੇਂ 'ਚ ਹੋਵੇ। ਤਾਂ ਇਹ ਵੀ ਹੁਣ ਲੱਗਦਾ ਕਿ ਜਲਦੀ ਮੰਤਰੀ ਮੰਡਲ 'ਚ ਵੀ ਫੇਰ ਬਦਲ ਹੋ ਸਕਦਾ।
ਜੀ, ਜਿੱਥੇ ਤੱਕ ਰਹੀ ਗੱਲ ਕਿ ਪੰਜਾਬ ਦੀ ਰਾਜਨੀਤੀ 'ਚ ਕੀ ਬਣਨਾ, ਕਿਹਦੇ ਹਿੱਸੇ ਕਿੰਨੀਆਂ ਸੀਟਾਂ ਆਉਣੀਆਂ, ਇੱਕ ਵਿਸ਼ਾ ਹੈ। ਇੱਕ ਦੇਸ਼ ਭਰ ਦੇ ਵਿੱਚ 13 ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਤੇ ਉਹ ਜ਼ਿਮਨੀ ਚੋਣਾਂ ਦੇ ਵਿੱਚੋਂ ਭਾਜਪਾ ਦਾ ਸਫਾਇਆ ਹੁੰਦਾ ਨਜ਼ਰ ਆਇਆ। 2 ਕੁ ਸੀਟਾਂ ਜਿੱਤੀ ਹੈ ਇੱਕ ਆਜ਼ਾਦ ਉਮੀਦਵਾਰ, 10 ਜਿੱਤ ਗਈ ਇੰਡੀਆ ਗੱਠਜੋੜ। ਭਾਜਪਾ ਦੀ ਜਿਹੜੀਆਂ ਬਹੁਤ ਪੱਕੀਆਂ ਸੀਟਾਂ ਉਹ ਵੀ ਹਾਰ ਗਈ ਭਾਜਪਾ।
ਬਿਲਕੁਲ, ਇਹ ਸੰਦੀਪ ਸਭ ਤੋਂ ਵੱਡੀ ਗੱਲ ਹੈ ਕਿ ਇੰਡੀਆ ਗੱਠਜੋੜ ਦੀ ਹੁਣ ਚੜ੍ਹਾਈ ਹੈ, ਕਿਉਂਕਿ ਲਗਾਤਾਰ ਤੁਸੀਂ ਸੱਤਾ ਦੇ ਵਿੱਚ 10 ਸਾਲ ਰਹਿੰਦੇ ਹੋ ਤੇ ਤੁਹਾਡੀ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ ਵੱਧ ਜਾਂਦੀ ਔਰ ਬੀਜੇਪੀ ਨੇ 10 ਸਾਲ ਕੰਮ ਕਰਕੇ ਫਿਰ ਉਹੀ ਹਿੰਦੂਵਾਦ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਨੀਆਂ ਸ਼ੁਰੂ, ਉਹੀ ਮੰਦਰ, ਮਸਜਿਦ, ਗੁਰਦੁਆਰਾ, ਸਿੱਖ, ਮੁਸਲਮਾਨ, ਪਾਕਿਸਤਾਨ, ਇਸਲਾਮ, ਉੱਥੇ ਹੀ ਘੁਮਾ ਫਿਰਾ ਕੇ ਆ ਗਏ ਨਾ। ਤੇ ਇੰਡੀਆ ਅੱਗੇ ਵਧਣਾ ਚਾਹੁੰਦਾ ਨਾ, ਇੰਡੀਆ ਵਿਸ਼ਵ ਦੀ ਇੱਕ ਵੱਡੀ ਪਾਵਰ ਸੈਂਟਰ ਬਣਨਾ ਚਾਹੁੰਦਾ ਹੈਗਾ, ਤੇ ਬੀਜੇਪੀ ਉਹ ਗੱਲਾਂ ਕਰ ਰਹੀ 14ਵੀਂ, 15ਵੀਂ, 16ਵੀਂ ਸਦੀ ਦੀਆਂ ਗੱਲਾਂ ਕਰ ਰਹੀ ਨਾ। ਇਸ ਕਰਕੇ ਹੁਣ ਆਹ ਰਿਜ਼ਲਟ ਜਿਹੜਾ 4 ਜੂਨ ਨੂੰ ਆਇਆ, ਬੀਜੇਪੀ ਨੂੰ ਬਹੁਤ ਵੱਡਾ ਝਟਕਾ ਲੱਗਾ ਹੈਗਾ ਕਿ ਉਹਨਾਂ ਦੇ ਅਬ ਕੀ ਬਾਰ 400 ਬਾਰ, ਤੇ ਜਿਹੜਾ ਗੋਦੀ ਮੀਡੀਆ ਤੋਂ ਇਹ ਕਹਿਣਗੇ ਕਿ ਰਿਜ਼ਲਟ तो आपका ही है और ये तो ਫਾਰਮੈਲਿਟੀ ਹੈ ਨਾ, ਕਿਉਂਕਿ ਹੰਕਾਰ ਮੀਡੀਆ 'ਚ ਵੀ ਆ ਗਿਆ, ਕਿਉਂਕਿ ਸੈਂਟਰ ਸਰਕਾਰ ਨੇ ਮੀਡੀਆ ਨੂੰ ਇੰਨਾ ਢਿੱਡ ਭਰਤੇ ਸੀ ਤੇ ਇਸ ਕਰਕੇ ਉਹ ਬੋਲੀ ਬੋਲਦੇ, ਐਦਾਂ ਲੱਗਦਾ ਕਿ ਜਿਹੜੇ ਚੈਨਲ ਆ ਉੱਥੇ ਉਹ ਚੈਨਲਾਂ ਦੇ ਐਂਕਰ ਨਹੀਂ ਆ, ਉਹ ਬੀਜੇਪੀ ਦੇ ਸਪੋਕਸ ਪਰਸਨ ਬੈਠੇ ਨੇ। ਦੁਖਾਂਤ ਆ ਪੰਜਾਬ ਤੋਂ ਲੈ ਕੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਇਹ ਦੇਸ਼ ਦਾ ਦੁਖਾਂਤ ਆ ਕਿ ਜਿਹੜਾ ਮੀਡੀਆ ਵਾ ਨਾ, ਉਹ ਸਰਕਾਰਾਂ ਦਾ ਬਣ ਕੇ ਰਹਿ ਗਿਆ ਹੈਗਾ, ਲੋਕਾਂ ਦਾ ਬਣ ਕੇ ਨਹੀਂ ਰਹਿ ਗਿਆ ਹੈਗਾ, ਕਿਉਂਕਿ ਪੈਸਾ ਹੀ ਇੰਨਾ ਆ ਰਿਹਾ। ਜੇ ਤੁਸੀਂ ਸਰਕਾਰਾਂ ਦੀ ਬੋਲੀ ਨਹੀਂ ਬੋਲੋਗੇ ਤੇ ਤੁਹਾਡੀ ਐਡ ਬੰਦ ਹੋ ਜਾ ਰਹੀ ਹੈ ਨਾ। ਇਹ ਇੱਕ ਵੱਡਾ ਮਸਲਾ ਬਣ ਚੁੱਕਾ ਔਰ ਵੱਡੇ ਵੱਡੇ ਅਖਬਾਰ ਵੀ ਹੁਣ ਤੇ ਸਰਕਾਰ ਅੱਗੇ ਗੋਡੇ ਟੇਕ ਚੁੱਕੇ ਨੇ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਪਰ ਜਿਹੜੀਆਂ 7 ਸਟੇਟਾਂ ਦੇ ਵਿੱਚ ਅੱਜ ਰਿਜ਼ਲਟ ਆਏ ਨੇ, 13 ਸੀਟਾਂ ਹੀ, ਹਿਮਾਚਲ ਦੀਆਂ ਤਿੰਨ, ਤਿੰਨੇ ਦੇ ਤਿੰਨ ਹੀ ਸੁਖਵਿੰਦਰ ਸਿੰਘ ਸੁੱਖੂ ਹੋਣਾਂ ਦੀ ਪਤਨੀ ਵੀ ਸੀਟ ਜਿੱਤ ਗਏ ਨੇ। ਔਰ ਇਹਨਾਂ 'ਚ ਬੀਜੇਪੀ ਦਾ ਜਿਹੜਾ ਜਿੱਦਾਂ ਯੂਪੀ ਵਗੈਰਾ ਸੀ ਨਾ ਜੀ, ਉਥੋਂ ਸੀਟਾਂ ਜਿਹੜੀਆਂ ਹਾਰੇ ਨੇ, ਬਾਈ ਇਲੈਕਸ਼ਨ ਹੋਈਆਂ ਨੇ, ਉਹ ਵੱਡਾ ਇੱਕ ਬੀਜੇਪੀ ਵਾਸਤੇ ਝਟਕਾ ਹੈਗਾ। ਇੱਕ ਤੇ ਜਿਹਦੀ ਸਰਕਾਰ ਹੋਵੇ ਨਾ, ਉਹ ਸੀਟ ਬਾਈ ਇਲੈਕਸ਼ਨ ਜਿੱਤਦੀ ਆ। ਜ਼ਿਆਦਾਤਰ 90%, 99% ਜਿਹੜੀ ਬਾਈ ਇਲੈਕਸ਼ਨ ਹੁੰਦੀ ਆ ਜਾਂ ਪੰਚਾਇਤੀ ਇਲੈਕਸ਼ਨ ਜਾਂ ਨਗਰ ਨਿਗਮ ਦੀ ਪੰਚਾਇਤ, ਉਹ ਸਰਕਾਰ ਦੇ ਹਿੱਸੇ ਹੀ ਆਉਂਦੀਆਂ ਨੇ। ਪਰ ਜਿਹੜੀ ਸਰਕਾਰ ਹੋਵੇ, ਅਗਰ ਉਹ ਬਾਈ ਇਲੈਕਸ਼ਨ ਹਾਰ ਜੇ ਆ, ਉਹ ਫਿਰ ਸਰਕਾਰ ਤੇ ਜਿਹੜੀ ਕਿੰਤੂ ਪਰੰਤੂ ਹੁੰਦੀ। ਲੇਕਿਨ ਅੱਜ ਜਿਹੜਾ 13 ਚੋਂ 10 ਸੀਟਾਂ ਤੇ ਅਗਰ ਇੰਡੀਆ ਗੱਠਜੋੜ ਜਿੱਤ ਗਏ ਨੇ, ਤੇ ਉਹ ਵਾਕਈ ਕਿ ਬੀਜੇਪੀ ਵਾਸਤੇ ਝਟਕਾ, ਕਿ ਕੋਈ ਇਹ 5 ਸਾਲ ਤੇ ਐਵੇਂ ਨਿਕਲ ਜਾਣੇ ਹੈਗੇ ਨੇ। ਔਰ ਉਸ ਤੋਂ ਬਾਅਦ ਬੀਜੇਪੀ ਨੂੰ ਇਹ ਇਸ ਵਾਰ ਬੜੀ ਮਜ਼ਬੂਤ ਜਿਹੜੀ ਮਿਲੀ ਆ, ਆਪੋਜੀਸ਼ਨ ਮਿਲੀ ਆ। ਤੁਸੀਂ ਉਦੋਂ ਦੇਖੋ ਜਦੋਂ ਰਾਹੁਲ ਗਾਂਧੀ ਬੋਲਿਆ ਸੀ ਤੇ ਬੀਜੇਪੀ ਦੀਆਂ ਚੀਕਾਂ ਨਿਕਲ ਗਈਆਂ ਸੀ। ਤਿੰਨ ਦਫਾ ਤੇ ਅਮਿਤ ਸ਼ਾਹ ਸਾਹਿਬ ਨੇ ਇੰਟਰਪਟ ਕੀਤਾ, ਫਿਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੰਟਰਪਟ ਕੀਤਾ। ਜਿਸ ਬੰਦੇ ਨੂੰ ਪੱਪੂ ਪੱਪੂ ਕਹਿੰਦੇ ਰਹੇ ਨੇ ਬੀਜੇਪੀ ਵਾਲੇ, ਉਸ ਪੱਪੂ ਨੇ ਬੀਜੇਪੀ ਦੀਆਂ ਹੁਣ ਪਾਰਲੀਮੈਂਟ ਦੇ ਵਿੱਚ ਚੀਕਾਂ ਕਢਾ ਦਿੱਤੀਆਂ। ਉਹਦੇ ਕਈ ਜਿਹੜੇ ਭਾਸ਼ਣ ਉੱਥੇ ਰਿਕਾਰਡ ਨਹੀਂ ਕੀਤੇ ਗਏ, ਮਾਈਕ ਦਾ ਇਸ਼ੂ ਆਇਆ ਨਾ। ਹੁਣ ਇੰਡੀਆ ਗੱਠਜੋੜ ਬਹੁਤ ਮਜ਼ਬੂਤ ਆ। ਇੱਕ ਪਾਸੇ ਰਾਹੁਲ ਗਾਂਧੀ ਆ, ਪ੍ਰਿਯੰਕਾ ਗਾਂਧੀ ਨੇ ਵੀ ਆ ਜਾਣਾ, ਉਹ ਦੂਜਾ ਉੱਥੇ ਮਹੁਆ ਮੋਇਤਰਾ, ਫਿਰ ਅਖਿਲੇਸ਼ ਯਾਦਵ ਬਣੀ। ਯਾਰ ਬੀਜੇਪੀ ਨੂੰ ਇੱਕ ਤਗੜੀ ਜਿਹੜੀ ਮਿਲੀ ਹੈਗੀ ਆ ਆਪੋਜੀਸ਼ਨ, ਉਹਦੇ ਨਾਲ ਡੈਮੋਕ੍ਰੇਸੀ ਬਚ ਜਾਂਦੀ ਆ। ਜਦੋਂ ਆਪੋਜੀਸ਼ਨ ਪਾਰਟੀ ਤੇ ਦੇਸ਼ ਦਾ ਮੀਡੀਆ ਸਰਕਾਰਾਂ ਦੇ ਨਾਲ ਮਿਲ ਜੇ, ਉਹ ਡੈਮੋਕ੍ਰੇਸੀ ਖਤਰੇ ਦੇ ਵਿੱਚ ਆ ਜਾਂਦੀ ਹੈ। ਉਹ ਪਿਛਲੇ 10 ਸਾਲ ਤੋਂ ਡੈਮੋਕ੍ਰੇਸੀ ਖਤਰੇ ਦੇ ਵਿੱਚ ਮਹਿਸੂਸ ਕਰ ਰਹੀ ਸੀ। ਹੁਣ ਜਿੰਨਾ ਮੀਡੀਆ ਮਜ਼ਬੂਤ ਹੋਏਗਾ, ਜਿੰਨੀ ਆਪੋਜੀਸ਼ਨ ਮਜ਼ਬੂਤ ਹੋਏਗੀ, ਉਨੀ ਡੈਮੋਕ੍ਰੇਸੀ ਸੋਹਣੀ ਚੱਲਦੀ ਹੈ ਔਰ ਮਜ਼ਬੂਤ ਚੱਲਦੀ ਹੈਗੀ ਆ। ਲੇਕਿਨ ਬੀਜੇਪੀ ਵਾਸਤੇ ਝਟਕਾ, ਪੰਜਾਬ 'ਚ ਜਲੰਧਰ ਵੀ ਬੀਜੇਪੀ ਨੂੰ ਝਟਕਾ ਮਿਲ ਗਿਆ। ਇਹਨਾਂ ਨੂੰ ਲੱਗਦਾ ਹੈ ਕਿ sheetal angural ਸੀਟ ਕੱਢੂਗਾ, ਉਹ ਬੜਾ ਜ਼ੋਰ ਲਾਇਆ।
37 ਸਟਾਰ ਪ੍ਰਚਾਰਕ ਦਿੱਤੇ।
ਹਾਂ, 37 ਸਟਾਰ ਪ੍ਰਚਾਰਕ ਦਿੱਤੇ ਹੈਗੇ, ਚਾਹੇ ਉਹ ਵੱਡੇ ਨਾਮ ਸੀ, ਦਰਸ਼ਨ ਛੋਟੇ ਸੀ, ਪਰ ਉਹ ਗੱਲ ਨਹੀਂ ਬਣੀ ਹੈਗੀ। ਔਰ ਹੁਣ ਚਲੋ ਇੱਕ ਕਾਂਗਰਸ ਪਾਰਟੀ ਰਾਜਾ ਅਮਰਿੰਦਰ ਸਿੰਘ ਵੀ ਵਧਾਈਆਂ ਦੇਈ ਰਹੇ ਨੇ, ਸੁਨੀਲ ਜਾਖੜ ਸਾਹਿਬ ਵੀ ਵਧਾਈਆਂ ਦੇ ਰਹੇ ਜੇ, ਉਹ ਇੱਕ ਸਿਧਾਂਤਕ ਤੌਰ ਤੇ ਇੱਕ ਵਧਾਈ ਤੇ ਸਾਰੇ ਦਿੰਦੇ ਹੈਗੇ ਨੇ ਔਰ ਹਾਰ ਵੀ ਉਹਨਾਂ ਨੇ ਕਬੂਲੀ ਹੈਗੀ ਆ। ਪਰ ਇੰਨੀ ਨਹੀਂ ਕਾਂਗਰਸ ਪਾਰਟੀ ਨੂੰ ਵੀ ਇੰਨਾ ਝਟਕਾ ਲੱਗਾ, ਉਹਨਾਂ ਦਾ ਇਰਾਦਾ ਕਿ ਸਾਡੀ ਬੀਬੀ ਵੀ ਚੰਗੀਆਂ ਵੋਟਾਂ ਲੈ ਜਾਣਗੇ, ਪਰ ਉਹ ਮੈਨੂੰ ਲੱਗਦਾ 15,000 ਵੀ ਨਹੀਂ ਟੱਪੀ ਤੀਜੇ ਨੰਬਰ ਤੇ 17,000 ਜਿਹੜੀ ਆ ਉਹ sheetal angural ਟੱਪਿਆ ਹੈਗਾ।
ਬਿਲਕੁਲ, ਤੀਜੇ ਨੰਬਰ ਤੇ
ਤੇ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਹੀ ਝਟਕਾ ਲੱਗਾ ਹੈ ਨਾ। ਸ਼੍ਰੋਮਣੀ ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਬਾਗੀ ਬੀਬੀ ਉਹ 500 ਸੀਟ ਵੋਟਾਂ ਲੈ ਗਈ ਆ, ਜਿਹੜਾ 1242, ਔਰ ਜਿਹੜਾ ਬਹੁਜਨ ਸਮਾਜ ਪਾਰਟੀ ਜਿਹਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਹਮਾਇਤ ਕੀਤੀ ਆ ਉਹ 700 ਵੋਟ ਆ।
1242 ਵੋਟਾਂ, ਉਹ ਵੀ 734।
ਇਸ ਕਰਕੇ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਵੀ ਬੜੀ ਉੱਥੇ ਸਥਿਤੀ ਜਿਹੜੀ ਆ ਉਹ ਮਾੜੀ ਨਿਕਲੀ ਹੈਗੀ ਆ। ਔਰ ਖਾਸ ਕਰਕੇ ਜਿਹੜਾ ਇਸ ਵਾਰ ਜਿਹੜਾ ਡੇਰਾ ਬੱਲਾਂ ਵਾਲਾ ਜਿਹੜਾ ਉਹ ਵੀ ਲੱਗਦਾ ਕਿ ਇਸ ਵਾਰ ਉੱਥੇ ਜਿਹੜਾ ਉਹਨਾਂ ਦੇ ਜਿਹੜੇ ਹੈਗੇ ਨੇ ਸ਼ਰਧਾਲੂ ਕਿਤੇ ਨਾ ਕਿਤੇ ਸਰਕਾਰ ਵਾਲੇ ਪਾਸੇ ਗਏ ਨੇ ਨਾ। ਇੱਕ ਵੋਟਰ ਦੀ ਆਪਣੀ ਸਿਆਣਪ ਵੀ ਹੈ, ਮੈਨੂੰ ਸਿਆਣਪ ਵੀ ਦੇਖੀ ਸਰਕਾਰ ਨੇ ਵੀ ਜੋ ਕੁਝ ਇਲਜ਼ਾਮ ਲੱਗਦੇ ਨੇ ਕਿ ਪਟਿਆਲਾ ਸੂਟ ਤੇ ਪਟਿਆਲਾ ਪੈਗ, ਉਹ ਵੀ ਹੈ ਇੱਕ ਵੱਡਾ ਕਾਰਨ, ਲੇਕਿਨ ਲੋਕਾਂ ਦੀ ਆਪਣੀ ਵੀ ਇੱਕ ਸੂਝ-ਬੂਝ ਰਹੀ ਹੈ ਕਿ ਜੇ ਸਰਕਾਰ ਦਾ ਬੰਦਾ ਜਿਤਾਵਾਂਗੇ ਤੇ ਘੱਟੋ ਘੱਟ ਇਲਾਕੇ ਦੇ ਕੰਮ ਹੋ ਜਾਣਗੇ, ਕਿਉਂਕਿ ਇਹਦਾ ਮਤਲਬ ਹੈ ਕਿ 26 ਮਹੀਨੇ sheetal angural ਨੇ ਕੋਈ ਕੰਮ ਨਹੀਂ ਕਰਵਾਇਆ ਨਾ। ਵੀ ਹੁਣ ਚਲੋ ਜੇ ਉਹ ਮੰਤਰੀ, ਹੁਣ ਕਿਉਂਕਿ ਮੁੱਖ ਮੰਤਰੀ ਨੇ ਵਾਅਦਾ ਹੀ ਕਰਤਾ ਕਿ ਤੁਸੀਂ MLA ਬਣਾ ਦਿਓ, ਮੰਤਰੀ ਮੈਂ ਬਣਾ ਦਾਂਗਾ, ਤੇ ਮੈਨੂੰ ਲੱਗਦਾ ਕਿ ਸੰਦੀਪ ਮੰਤਰੀ ਮੰਡਲ ਦੇ ਵੀ ਪੰਜਾਬ 'ਚ ਜਲਦ ਹੋ ਰਿਹਾ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਭਾਸ਼ਣ 'ਚ ਬੜੇ ਤਰੀਕੇ ਨਾਲ ਆਪਦੇ ਅੰਦਾਜ਼ 'ਚ ਕਹਿ ਰਹੇ ਸੀ ਕਿ ਜੇ ਕੋਈ ਦੇਣ ਆਵੇ ਕੁਝ ਵੀ ਜੇਬ 'ਚ ਪਾ ਲਿਓ ਤੇ ਵੋਟਾਂ aam aadmi party ਨੂੰ ਪਾ ਦਿਓ।
ਇਹ ਨਾ ਆਮ ਆਦਮੀ ਪਾਰਟੀ ਦਾ ਇੱਕ ਉਹ ਸ਼ੋਲੇ ਫਿਲਮ 'ਚ ਡਾਇਲੌਗ ਨਹੀਂ ਸੀ, ਸ਼ਾਂਬਾ ਕਿਤਨੇ ਆਦਮੀ ਥੇ ਨਾ ਸਰ ਤੀਨ ਨਾ। ਆਮ ਆਦਮੀ ਪਾਰਟੀ ਦਾ ਵੀ ਸਾਰਿਆਂ ਦਾ ਇੱਕੋ ਸਟਾਈਲ ਆ ਕੇਜਰੀਵਾਲ ਸਾਹਿਬ ਦਾ ਕਿ ਜੇ ਕੋਈ ਦੇਣ ਆਊਗਾ ਤੇ ਲੈ ਲਿਓ, ਤੇ ਹੁਣ ਤੇ ਤੁਸੀਂ ਆਪ ਦਿੰਦੇ ਫੜੇ ਗਏ ਹੋ ਨਾ, ਹਨਾ। ਉਹ ਤੇ ਆਪੋਜੀਸ਼ਨ ਨੇ ਤੇ ਵੰਡੇ ਨਹੀਂ, ਤੁਸੀਂ ਪਟਿਆਲਾ ਪੈਗ ਤੇ ਪਟਿਆਲਾ ਸੂਟ ਜੋ ਚਰਨਜੀਤ ਸਿੰਘ ਮੈਂਬਰ ਪਾਰਲੀਮੈਂਟ ਦੇ ਮੁਤਾਬਕ ਹੈ, ਜਿਹੜੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ, ਸਰਕਾਰ ਹੀ ਉੱਥੇ ਪੈਸੇ ਸ਼ਰਾਬ ਤੇ ਸੂਟ ਵੰਡਦੀ ਰਹੀ ਹੈ। ਔਰ ਪਟਿਆਲਾ ਪੈਗ ਤੇ ਵੈਸੇ ਬੜਾ ਮਸ਼ਹੂਰ ਹੈ ਨਾ। ਹੁਣ ਜਿਹੜੇ ਪਟਿਆਲੇ ਵਾਲੇ ਪੈਗ ਲੈ ਗਏ ਨੇ ਉਹਨਾਂ ਵੀ ਮੰਤਰੀ ਬਣ ਜਾਣਾ ਹੈਗਾ, ਉਹਨਾਂ ਦਾ ਵੀ ਨਾਮ ਲੱਗ ਰਿਹਾ ਕਿਉਂਕਿ ਉਹ ਵੀ CM ਸਾਹਿਬ ਦੇ ਪਿੱਛੇ ਖੜੇ ਨੇ ਤੇ ਉਹ ਮੈਨੂੰ ਲੱਗਦਾ ਉਹ ਵੀ ਮੰਤਰੀ ਬਣਨਗੇ। ਪਰ ਮੈਨੂੰ ਇਹ ਲੱਗ ਰਿਹਾ ਕਿ ਹੁਣ ਜਲਦੀ ਇਸ ਹਫ਼ਤੇ ਦੇ ਵਿੱਚ ਵਿੱਚ ਜੋ ਚਰਚਾ ਚੱਲ ਰਹੀ ਹੈ ਸਰਕਾਰ ਪੱਧਰ ਤੇ ਕਿ ਮੰਤਰੀਆਂ ਦੇ ਮਹਿਕਮੇ ਬਦਲੇ ਜਾ ਰਹੇ ਨੇ ਤੇ ਮੰਤਰੀ ਮੰਡਲ ਦੇ ਵਿੱਚ ਵੀ ਵਿਸਤਾਰ ਹੋ ਰਿਹਾ, ਔਰ mohinder bhagat ਮੰਤਰੀ ਤੇ ਬਣ ਹੀ ਗਏ ਨੇ, ਮੀਤ ਹੇਰ ਦਾ ਮਹਿਕਮਾ ਖਾਲੀ ਆ, ਉਹਨੂੰ ਸਪੋਰਟਸ ਮਿਨਿਸਟਰ ਕੌਣ ਬਣਦੇ ਨੇ, ਜਾਂ ਸ਼ਾਇਦ ਕੀ CM ਸਾਹਿਬ ਦਾ ਖੁਦ ਦਾ ਬੜਾ ਇੰਟਰਸਟ ਆ, ਉਹ ਮਹਿਕਮਾ ਆਪਣੇ ਕੋਲ ਹੀ ਰੱਖਣਗੇ। ਮੈਨੂੰ ਤੇ ਲੱਗਦਾ ਕਿ ਜਿਵੇਂ ਉਹ ਖੇਡਾਂ ਨੂੰ ਲੈ ਕੇ ਬਹੁਤ ਰੁਚੀ ਰੱਖਦੇ ਨੇ, ਸਪੋਰਟਸ ਮਿਨਿਸਟਰ ਤੇ ਖੁਦ ਭਗਵੰਤ ਮਾਨ ਸਾਹਿਬ ਕੋਲ ਹੀ ਰਹੇਗੀ। ਔਰ ਬਾਕੀ ਮੈਨੂੰ ਲੱਗਦਾ ਕਿ 3-4 ਮੰਤਰੀ ਜਿਹੜੇ ਉਹਨਾਂ ਦੀ ਛੁੱਟੀ ਹੋ ਸਕਦੀ ਆ। ਜਿਹੜੇ 4-5 ਨਾਵਾਂ ਦੀ ਚਰਚਾ ਚੱਲ ਰਹੀ ਆ ਉਹਦੇ 'ਚ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਮ ਚੱਲ ਰਿਹਾ, ਲਾਡੀ ਢੋਂਸ ਦਾ ਚੱਲ ਰਿਹਾ, ਜਿਹੜੇ ਰੋਪੜ ਦੇ MLA Dinesh Chadha ਉਹਦਾ ਨਾਮ ਚੱਲ ਰਿਹਾ ਹੈਗਾ, ਦੂਜਾ mohinder bhagat ਹੋ ਗਏ ਔਰ ਇੱਕ ਮਨਜਿੰਦਰ ਸਿੰਘ ਲਾਲਪੁਰਾ, ਉਹਦਾ ਨਾਮ ਚੱਲ ਰਿਹਾ, ਬਲਜਿੰਦਰ ਕੌਰ ਦਾ ਨਾਮ ਚੱਲਦਾ। ਫਿਰ ਲੱਗਦਾ ਜਿਹੜਾ ਰੌਲਾ ਪੈ ਗਿਆ ਰਿਫਾਈਨਰੀ ਵਾਲਾ ਨਾ, ਉਹਦੇ ਕਰਕੇ ਕਿਤੇ ਫਿਰ ਬੀਬੀ ਨਾ ਰਹਿ ਜੇ ਹੈਗੇ ਨੇ। ਹਾਲਾਂਕਿ ਉਹਨਾਂ ਤੇ ਕੋਈ ਐਲੀਗੇਸ਼ਨ ਨਹੀਂ ਲੱਗੇ, ਲੇਕਿਨ ਜਿਹੜਾ ਉੱਥੇ ਗੁੰਡਾ ਟੈਕਸ ਚੱਲ ਰਿਹਾ ਉਹਦੇ 'ਚ, ਕਿਉਂਕਿ ਉਹਨਾਂ ਦਾ ਹਲਕਾ ਔਰ ਉਹਨਾਂ ਨੇ ਵੀ ਆਪਣੀ ਹਲੇ ਸਥਿਤੀ ਸਪਸ਼ਟ ਨਹੀਂ ਕੀਤੀ, ਪਰ ਉਹ ਲੋਕਲ ਟਰਾਂਸਪੋਰਟਰਾਂ ਦੇ ਹੱਕ ਦੇ ਵਿੱਚ ਨੇ ਕਿ ਲੋਕਲ ਟਰਾਂਸਪੋਰਟਰਾਂ ਨੂੰ ਕੰਮ ਮਿਲਣਾ ਚਾਹੀਦਾ। ਪਰ ਸਵਾਲ ਆ ਕਿ ਉੱਥੇ ਲੋਕਲ ਜਿਹੜੀਆਂ ਟਰਾਂਸਪੋਰਟ ਕੰਪਨੀਆਂ ਨੇ ਉਹ ਕੌਣ ਨੇ, ਉਹਦੇ 'ਚ ਕਿਹਦਾ ਹੱਥ ਹੈ, ਕਿਹੜੀ ਪਾਰਟੀ ਦੇ ਲੀਡਰ ਦਾ ਹੱਥ ਹੈ, ਕਿਹੜੇ ਪਾਰਟੀ ਦੇ ਕਿਸੇ ਭੈਣ ਭਰਾ ਭਾਈ ਚਾਚੇ ਤਾਏ ਦੀ ਕੰਪਨੀ ਰਜਿਸਟਰਡ ਆ, ਉਹ ਇੱਕ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਲੇਕਿਨ ਤੇ ਇੱਕ ਅਸ਼ੋਕ ਪਰਾਸ਼ਰ ਪੱਪੀ ਦਾ ਨਾਮ ਚੱਲ ਰਿਹਾ ਕਿ ਲੁਧਿਆਣੇ ਤੋਂ ਕੋਈ ਮੰਤਰੀ ਆਇਆ ਨਹੀਂ, ਉਹਦਾ ਨਾਮ ਚੱਲਦਾ। ਤੇ ਤਿੰਨ ਚਾਰ ਜਿਹੜੇ ਉਹਨਾਂ ਦੀ ਜਿਹੜੀ ਛੁੱਟੀ ਆ ਉਹ ਹੋਣ ਦੀ ਸੰਭਾਵਨਾ, ਪਰ ਇਹ ਵੀ ਕੋਈ ਪਤਾ ਨਹੀਂ ਕਿ ਇਸ ਹਫਤੇ ਹੋਣਾ ਜਾਂ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਹੋਣੀਆਂ ਨੇ ਉਦੋਂ ਹੋਏਗਾ। ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਨਾ ਭਾਵੇਂ ਬਾਕੀਆਂ ਨੂੰ ਭਾਵੇਂ ਭਗਵੰਤ ਮਾਨ ਸਾਹਿਬ ਨਾ ਮੰਤਰੀ ਬਣਾਉਣ, ਲੇਕਿਨ ਅਗਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨਾ, ਉਸ ਤੋਂ ਪਹਿਲਾਂ mohinder bhagat ਨੂੰ ਬਣਾਉਣਾ ਪੈਣਾ ਮੁੱਖ ਮੰਤਰੀ ਨੂੰ, ਕਿਉਂਕਿ ਲੋਕਾਂ ਕਹਿਣਾ ਹੈਗਾ ਕਿ ਕਿਤੇ ਭਗਵੰਤ ਮਾਨ ਸਾਹਿਬ ਲਾਰਾ ਹੀ ਲਾ ਗਏ ਨੇ, ਤੇ ਲੋਕੀ ਫਿਰ ਕਹਿਣਗੇ ਯਾਰ ਇੱਥੇ ਸਾਡੇ ਵਾਲਿਆਂ ਨੂੰ ਤੇ ਨਹੀਂ ਕਿਤੇ ਲਾਰਾ ਲਾ ਕੇ ਚੱਲੇ ਕਿ ਤੁਸੀਂ ਆਪਣਾ ਐਮਐਲਏ ਬਣਾ ਦਿਓ, ਜਾਂ ਬਰਨਾਲੇ ਵਾਲਿਆਂ ਨੂੰ ਕਹਿ ਦੇਣਾ ਕਿ ਜੀ ਇੱਕ ਵਾਰ ਫਿਰ ਜਿਤਾ ਦਿਓ, ਮੀਤ ਹੇਰ ਦੀ ਜਗ੍ਹਾ ਮੈਂ ਇਸ ਬੰਦੇ ਨੂੰ ਦੇਵਾਂਗਾ, ਜਾਂ ਗਿੱਦੜਬਾਹੇ ਵੀ ਰਾਜੇ ਅਮਰਿੰਦਰ ਸਿੰਘ ਵੜਿੰਗ ਦੀ ਜੀ ਸੀਟ ਆ ਤਿੰਨ ਵਾਰਾਂ, ਉੱਥੋਂ ਹਰਾ ਦਿਓ ਮੈਂ ਐਮਐਲਏ ਬਣਾਉਂਦਾ, ਡੇਰੇ ਬਾਬੇ ਵੀ ਸੁੱਖੀ ਰੰਧਾਵੇ ਨੂੰ ਹਰਾ ਦਿਓ, ਪੱਕੀ ਸੀਟ ਹੀ ਉਹਦੀ, ਤੇ ਮੈਂ ਐਮਐਲਏ ਬਣਾ ਦੂੰ। ਲੇਕਿਨ ਉਸ ਤੋਂ ਪਹਿਲਾਂ mohinder bhagat ਹੋਣਾਂ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਤਰੀ ਤੇ ਹਰ ਹਾਲਤ ਵਿੱਚ ਉਹਨਾਂ ਨੂੰ ਸਹੁੰ ਚੁਕਾਉਣੀ ਪੈਣੀ ਆ।
ਇੱਕ ਦੂਜਾ ਮਸਲਾ ਪੰਜਾਬ ਦਾ ਬੜਾ ਅਹਿਮ ਹੈ, ਰੇਹ ਦੇ ਉੱਤੇ, ਖਾਦ ਦੇ ਉੱਤੇ ਕਹਿੰਦੇ ਇੱਕ ਘਪਲੇ ਹੋਣ ਦਾ ਖਦਸ਼ਾ ਹੈ, ਉਸ ਦੀ ਜਾਂਚ ਪੜਤਾਲ ਹੋਣੀ ਹੈ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਜਿਹੜਾ ਜਿਹੜਾ ਦੋਸ਼ੀ ਪਾਇਆ ਗਿਆ ਕਾਰਵਾਈ ਤਾਂ ਯਕੀਨਨ ਹੋਏਗੀ ਹੋਏਗੀ, ਕੋਈ ਨਹੀਂ ਬਚ ਸਕਦਾ। ਉਹ ਪੂਰਾ ਮਸਲਾ ਕੀ ਹੈ ਕਿ ਖਾਦ ਨੂੰ ਲੈ ਕੇ ਕਿਹੜਾ ਘਪਲਾ ਕਰ ਗਿਆ ਔਰ ਕਿੰਨੇ ਕਰੋੜ ਦਾ ਇਹ ਮਸਲਾ ਹੈ?
ਸੰਦੀਪ, ਬਹੁਤ ਵੱਡਾ 6 ਜ਼ਿਲ੍ਹਿਆਂ ਦੇ ਵਿੱਚ ਨਕਲੀ ਖਾਦ ਜਿਹੜੀ ਵੰਡੀ ਗਈ ਹੈ ਜਿਹੜੀ ਚੋਣਾਂ ਦੇ ਦੌਰਾਨ, ਔਰ ਜਿਹਨੂੰ ਆਪਾਂ DAP ਡਾਇਆ ਕਹਿੰਦੇ ਹੈਗੇ ਨੇ ਖਾਦ, ਔਰ ਉਹ ਇੱਕ ਵੱਡੀ ਠੱਗੀ ਆ। ਔਰ ਜੇ ਨਕਲੀ ਖਾਦ ਦੋਗੇ, ਮਾੜੀ ਖਾਦ ਦੋਗੇ, ਤੇ ਉਹਦੇ ਨਾਲ ਫਸਲ ਕਿੱਡੀ ਕੀ ਵਧੀਆ ਹੋਊਗੀ। ਇਹ ਜਿਹੜਾ ਘਪਲਾ ਸੈਂਪਲ ਕਰਾਇਆ, ਇੱਕ ਪੰਜਾਬ ਦਾ ਕਹਿੰਦੇ ਕੋਈ ਵੱਡਾ IAS ਅਫਸਰ ਆ, ਉਹ ਇਸ ਤੇ ਪਰਦਾ ਪਾ ਰਿਹਾ ਹੈਗਾ। ਵੈਸੇ ਤੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ ਚਾਹੀਦਾ ਕਿ ਉਹ ਪਤਾ ਤੇ ਉਹਨਾਂ ਨੂੰ ਵੀ ਲੱਗ ਗਿਆ ਹੈਗਾ, ਪਰ ਘੱਟੋ ਘੱਟ ਉਸ ਅਫਸਰ ਨੂੰ ਤੇ ਸਸਪੈਂਡ ਕਰ ਦੇਣਾ ਚਾਹੀਦਾ ਨਾ। ਜਿਹੜੀਆਂ ਕੰਪਨੀਆਂ ਦੇ ਲਾਇਸੈਂਸ ਰੱਦ ਕੀਤੇ ਨੇ ਉਹਨਾਂ ਦੀ ਪਿੱਠ ਤੇ ਹੱਥ ਰੱਖ ਰਿਹਾ ਜਾਂ ਪੱਖ ਪੂਰ ਰਿਹਾ। ਇਹਦਾ ਮਤਲਬ ਹੈ ਕਿ ਮਾੜੀ ਖਾਦ ਜੱਟਾਂ ਨੂੰ ਮਿਲ ਗਈ ਤੇ ਮੋਟੇ ਪੈਸੇ ਉਸ ਆਈਐਸ ਅਫਸਰ ਨੂੰ ਮਿਲ ਗਏ। ਤਾਂ ਹੀ ਗਲਤ ਬੰਦਿਆਂ ਦਾ, ਜੇ ਕੋਈ ਗਲਤ ਬੰਦਿਆਂ ਦਾ ਕੋਈ ਬੰਦਾ ਸਾਥ ਦੇ ਰਿਹਾ, ਇਹਦਾ ਮਤਲਬ ਤੁਸੀਂ ਵੀ ਗਲਤ ਹੋ ਨਾ। ਜੇ ਉਹਨਾਂ ਨੇ ਚਾਰ ਪੈਸੇ ਕਮਾਏ ਨੇ, ਚਾਰ ਛਿੱਲੜ, ਇਹਦਾ ਮਤਲਬ ਤੁਹਾਡੇ ਘਰ ਵੀ ਪਹੁੰਚੇ ਹੈਗੇ ਨੇ। ਤਾਂ ਹੀ ਗਲਤ ਬੰਦਿਆਂ ਦਾ, ਉਹ ਮੈਂ ਕਹਿੰਦਾ ਕਿ ਇਹ ਜਿਹੜੀਆਂ ਕੰਪਨੀਆਂ ਨੇ ਦੋਨਾਂ, ਇਹਨਾਂ ਨੂੰ ਬਲੈਕ ਲਿਸਟਡ ਕਰਨਾ ਚਾਹੀਦਾ, ਕਾਲੀ ਸੂਚੀ 'ਚ ਪਾ ਦੇਣਾ ਚਾਹੀਦਾ ਕਿ ਅੱਗੇ ਤੋਂ ਇਹ ਪੰਜਾਬ ਦੇ ਵਿੱਚ ਕੰਮ ਨਾ ਕਰ ਸਕਣ। ਹੁਣ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਜਿਹੜੀ ਸਟੇਟਮੈਂਟ ਵੀ ਆਈ ਆ, ਉਹ ਕੀ ਕਹਿ ਰਹੇ ਨੇ ਕਿ ਨਕਲੀ ਖਾਦ ਦੀ ਸਪਲਾਈ ਕਰਨ ਵਾਲਿਆਂ ਖਿਲਾਫ ਵੱਡੀ ਕਾਰਵਾਈ, ਦੋ ਕੰਪਨੀਆਂ ਦੇ ਲਾਇਸੈਂਸ ਰੱਦ ਕਰਤੇ ਨੇ। ਚੈਕਿੰਗ ਦੇ ਦੌਰਾਨ 40 ਨਮੂਨਿਆਂ ਵਿੱਚੋਂ 24 ਨਮੂਨੇ ਫੇਲ ਹੋਏ ਨੇ। ਜ਼ਿਲ੍ਹਾ ਖੇਤੀਬਾੜੀ ਅਫਸਰਾਂ ਨੂੰ ਸ਼ਿਕਾਇਤ ਮਿਲਣ ਤੇ ਫੌਰੀ ਕਾਰਵਾਈ ਕਰਨ ਦੇ ਸੰਕੇਤ ਦਿੱਤੇ। ਖੇਤੀਬਾੜੀ ਵਿਭਾਗ ਨੇ ਸੂਬੇ 'ਚ ਕੁਆਲਿਟੀ ਜਿਹੜਾ ਕੰਟਰੋਲ ਮੁਹਿੰਮ ਤਹਿਤ 4700 ਖਾਦ ਨਮੂਨਿਆਂ ਦੀ ਜਾਂਚ ਦਾ ਟੀਚਾ ਮਿੱਥਿਆ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਕਿਸਾਨਾਂ ਨੂੰ ਉੱਚ ਗੁਣਵੱਤਾ ਵਾਲੀ ਖੇਤੀਬਾੜੀ ਸੰਬੰਧੀ ਵਸਤਾਂ ਤੇ ਸਾਜ਼ੋ ਸਮਾਨ ਯਕੀਨੀ ਬਣਾਉਣ ਲਈ ਛੇੜੀ ਗਈ ਮੁਹਿੰਮ ਦੇ ਤਹਿਤ ਪੰਜਾਬ ਦੇ ਖੇਤੀਬਾੜੀ ਵਿਭਾਗ ਨੇ ਜਿਹੜੀਆਂ ਘੱਟ ਮਿਆਰੀ ਜਿਹੜੀਆਂ ਖਾਦਾਂ ਡੀਏਪੀ, ਜਿਹਨੂੰ ਆਪਾਂ ਡਾਈਮੋਨੀਅਮ ਫਾਸਫੇਟ ਕਹਿੰਦੇ ਨੇ, ਉਹਦੀ ਸਪਲਾਈ ਜਿਨ੍ਹਾਂ ਨੇ ਮਾੜੀ ਕੀਤੀ ਉਹਨੇ ਕੰਪਨੀਆਂ ਦੇ ਰੱਦ ਕਰਤੇ। ਇਹ ਕੰਪਨੀਆਂ ਕਿਹੜੀਆਂ ਨੇ? ਇਹ ਹੈਗੀ ਆ ਮੱਧਿਆ ਭਾਰਤ ਐਗਰੋ ਪ੍ਰੋਡਕਟਸ ਲਿਮਟਿਡ ਅਤੇ Messrs Krishna farms and private limited. ਇਹਨਾਂ ਨੇ ਦੱਸਿਆ ਗੁਰਮੀਤ ਸਿੰਘ ਖੁੱਡੀਆਂ ਨੇ ਕਿ 40 ਜਿਹੜੇ ਨਮੂਨੇ ਲਏ ਸੀ ਤੇ ਖਾਦ ਕੰਟਰੋਲ ਆਰਡਰ 1985 ਅਨੁਸਾਰ 24 ਨਮੂਨੇ ਗੈਰ ਮਿਆਰੀ ਪਾਏ ਗਏ ਨੇ ਤੇ ਬਾਕੀਆਂ ਦੀ ਹਲੇ ਨਮੂਨਿਆਂ ਦੀ ਰਿਪੋਰਟ ਆਉਣੀ ਬਾਕੀ ਆ। ਉਹਨਾਂ ਦੱਸਿਆ ਕਿ ਖੇਤੀਬਾੜੀ ਵਿਭਾਗ ਨੇ ਸੂਬੇ ਭਰ ਕੁਆਲਿਟੀ ਕੰਟਰੋਲ ਮੁਹਿੰਮ ਚਲਾਈ ਤੇ ਵਿੱਤੀ ਸਾਲ 2024-2025 ਦੌਰਾਨ 4700 ਖਾਦ ਨਮੂਨਿਆਂ ਦੀ ਜਾਂਚ ਦਾ ਟੀਚਾ ਰੱਖਿਆ। ਪਰ ਮਾੜੀ ਗੱਲ ਆ ਯਾਰ ਕਿ ਇਹਦੇ 'ਚ ਇੰਨੀ ਤੁਸੀਂ ਲੁੱਟ ਪਾਈ ਹੋਈ ਆ। ਹੁਣ ਜਿਹੜੀ ਇਹ ਮਹਿਕਮੇ ਦੇ ਅਫਸਰਾਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਬਣਦੀ ਹੈਗੀ। ਔਰ ਦੂਜਾ ਇਹਦੇ 'ਚ ਹੈ ਕਿ ਇਹ ਜਿਹੜੀ ਖਾਦ ਵੰਡੀ ਆ, ਇਹ ਜਿਹੜੀ ਨੋਡਲ ਏਜੰਸੀ ਆ ਉਹਦੀ ਜ਼ਿੰਮੇਵਾਰੀ ਬਣਦੀ। ਹੁਣ ਅਫਸਰ ਜਿਹੜੇ ਨੇ ਉਹ ਪਰਦਾ ਪਾ ਰਹੇ ਨੇ ਇਸ ਮਸਲੇ 'ਚ। ਮੈਨੂੰ ਲੱਗਦਾ ਕਿ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਵੀ ਅਫਸਰ ਨੇ ਉਹਨਾਂ ਦਾ ਇਹ ਨਾਮ ਡਿਕਲੇਅਰ ਕਰਨਾ ਚਾਹੀਦਾ, ਕਿਉਂਕਿ ਮਾਰਕਫੈਡ ਵੱਲੋਂ, ਜਿਹੜੀ ਪੰਜਾਬ ਗਵਰਨਮੈਂਟ ਦਾ ਅਦਾਰਾ ਵਾ ਮਾਰਕਫੈਡ, ਇਹਨਾਂ ਵੱਲੋਂ ਚੋਣ ਜਾਬਤੇ ਦੌਰਾਨ ਡੀਏਪੀ ਖਾਦ ਦੀ ਖਰੀਦ ਕੀਤੀ ਗਈ ਸੀ, ਜੋ ਅੱਗੇ ਪੇਂਡੂ ਸਹਿਕਾਰੀ ਸਭਾਵਾਂ ਵਿੱਚ ਭੇਜੀ ਗਈ ਹੈ। ਪੇਂਡੂ ਸਹਿਕਾਰੀ ਸਭਾਵਾਂ ਤੋਂ ਅੱਗੇ ਕਿਸਾਨ ਲੈ ਕੇ ਜਾਂਦੇ ਨੇ। ਹੁਣ ਮਾਰਕਫੈਡ ਨੇ ਉਹ ਦੋ ਕੰਪਨੀਆਂ ਕਿਵੇਂ ਚੁਣੀਆਂ ਤੇ ਮਾਰਕਫੈਡ ਦਾ ਕਿਹੜਾ ਅਧਿਕਾਰੀ ਆ ਜਿਹੜਾ ਹੁਣ ਉਹ ਦੋ ਬਲੈਕ ਜਿਹੜੀਆਂ ਜਿਨ੍ਹਾਂ ਦੇ ਲਾਇਸੈਂਸ ਰੱਦ ਕੀਤੇ ਨੇ ਉਹਨਾਂ ਦਾ ਪੱਖ ਪੂਰ ਰਿਹਾ ਗਿਆ? ਉਹ ਆਈਐਸ ਅਫਸਰ ਦੀ ਹੀ ਬੇਈਮਾਨੀ ਹੋਈ ਨਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਉਸ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਖੇਤੀਬਾੜੀ ਵਿਭਾਗ ਦੇ ਜਿਹੜੇ ਡਾਇਰੈਕਟਰ ਜਸਵੰਤ ਸਿੰਘ ਕਹਿ ਰਹੇ ਨੇ ਕਿ ਅਸੀਂ ਦੋ ਕੰਪਨੀਆਂ ਦੇ ਜਿਹੜੇ ਲਾਇਸੈਂਸ ਰੱਦ ਕਰ ਦਿੱਤੇ ਨੇ। ਇਹ ਲੁਧਿਆਣੇ ਚੋਂ 9 ਸੈਂਪਲ, ਇਹ 7 ਫੇਲ ਹੋਏ, ਪਟਿਆਲਾ ਚੋਂ 2, ਤਰਨਤਾਰਨ ਚੋਂ 3, ਨਵਾਂਸ਼ਹਿਰ ਚੋਂ 3, ਇਹ ਸਾਰੇ ਨਮੂਨੇ ਫੇਲ ਹੋਏ ਨੇ ਪੂਰੇ ਦੇ ਪੂਰੇ ਇਹਨਾਂ ਤਿੰਨਾਂ। ਸੰਗਰੂਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਆਪਣਾ ਜ਼ਿਲ੍ਹਾ ਵਾ, 5 ਨਮੂਨਿਆਂ ਵਿੱਚੋਂ ਇੱਕ ਨਮੂਨਾ ਫੇਲ ਆਇਆ ਨਾ। ਹੁਣ ਬਾਕੀ ਹਲੇ ਸੈਂਪਲਾਂ ਦਾ ਜਾਂ ਹੁਸ਼ਿਆਰਪੁਰ ਜਿਹੜੇ ਸੈਂਪਲ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਵੀ ਕੀ ਰਿਪੋਰਟ ਆ ਰਹੀ ਹੈ। ਪਰ ਤਰਨਤਾਰਨ ਜ਼ਿਲ੍ਹੇ ਦੀਆਂ 3 ਸਰਕਾਰੀ ਸਭਾਵਾਂ ਸੀ, ਪਿੰਡ ਪੂਲੇ ਦੇ ਵਿੱਚ, ਪਿੰਡ ਡੱਲ ਤੇ ਪਿੰਡ ਮਾੜੀ ਕੰਬੋਕੀ। ਇੱਥੇ ਵੀ ਸਰਕਾਰੀ ਸਭਾਵਾਂ ਨੂੰ ਸਪਲਾਈ ਕੀਤੀ ਗਈ ਸੀ ਖਾਦਾਂ ਦੀ। ਇੱਥੇ ਜਿਹੜੇ ਨਮੂਨੇ ਫੇਲ ਹੋ ਗਏ ਨੇ। ਔਰ ਝੋਨੇ ਦੀ ਕਰੀਬ 1.25 ਲੱਖ ਮੀਟ੍ਰਿਕ ਟਨ ਜਿਹੜੀ ਖਾਦ ਦੀ ਲੋੜ ਸੀ, ਤੇ ਇਹਨਾਂ ਨਮੂਨਿਆਂ ਦੀ ਟੈਸਟਿੰਗ ਪੰਜਾਬ ਤੇ ਪੰਜਾਬ ਤੋਂ ਬਾਹਰੋਂ ਕਰਵਾਈ ਗਈ ਹੈ। ਇਹਦੇ 'ਚ ਕਹਿੰਦੇ ਇਸ ਖਾਦ ਦੇ ਵਿੱਚ ਜਿਹੜਾ ਇੱਕ ਤੱਤ ਹੁੰਦੇ ਨਾ ਫਾਸਫੋਰਸ, ਉਹ 46% ਚਾਹੀਦੇ ਨੇ ਤਾਂ ਉਹ ਖਾਦ ਕੰਮ ਕਰਦੀ ਡਾਇਆ। ਉਹਦੇ ਚੋਂ ਕਿੰਨੇ ਆਏ ਨੇ? 46% ਤੱਥਾਂ ਦੇ ਤੱਤ ਦੀ ਬਜਾਏ 20.95% ਆਏ ਨੇ, ਮਤਲਬ ਘਟੀਆ, ਨਕਲੀ ਤੇ ਗੈਰ ਮਿਆਰੀ। ਹੁਣ ਕਸੂਰਵਾਰ ਜਿਹੜੇ ਕਹਿ ਰਹੇ ਨੇ ਕਿ ਅਫਸਰਾਂ ਦੇ ਖਿਲਾਫ ਕਾਰਵਾਈ ਹੋਊਗੀ, ਪਰ ਸਰਕਾਰ ਜਾਂ ਮੰਤਰੀ ਸਾਹਿਬ ਇਹ ਨਹੀਂ ਦੱਸ ਰਹੇ ਕਿ ਪੰਜਾਬ ਵਿੱਚ ਉਹ ਕਿਹੜਾ ਅਹਿਮ ਅਹੁਦੇ ਤੇ ਇੱਕ ਤੈਨਾਤ IAS officer ਆ ਜਿਹੜਾ ਅੰਦਰੋਂ ਅੰਦਰੀ ਖਾਦ ਕੰਪਨੀਆਂ ਦੀ ਪਿੱਠ ਤੇ ਆ ਗਿਆ ਨੇ, ਜੋ ਕੰਪਨੀ ਦੇ ਪ੍ਰਬੰਧਕਾਂ ਦੀ ਸਰਕਾਰ ਤੱਕ ਪਹੁੰਚ ਬਣਾਉਣ ਵਿੱਚ ਜੁਟ ਗਿਆ। ਹੁਣ ਇਹ ਜਿਹੜਾ IAS ਅਫਸਰ ਆ, ਉਹ ਕਿਹਦੇ ਨਾਲ ਪਹੁੰਚ ਬਣਾਉਣ ਵਾਸਤੇ ਜੁਟ ਗਿਆ? ਉਹ ਵਿਚੋਲਗੀ ਕਾਹਦੀ ਕਰ ਰਿਹਾ? ਉਹ ਕਿਹੜਾ ਮਾਮਾ ਬਣਨ, ਕਿਹੜੀ ਉਹਨੂੰ ਵਿਚੋਲਗੀ ਦੀ ਮੁੰਦਰੀ ਜਾਂ ਛਾਪ ਜਾਂ ਛੱਲਾ ਪੈ ਜਾਣਾ ਹੈਗਾ?
ਵੈਸੇ ਵੀ ਸਰਕਾਰ ਦਾ ਰਿਕਾਰਡ ਰਿਹਾ ਕਿ ਜਦੋਂ IAS ਜਾਂ IPS ਦੀ ਗੱਲ ਆਉਂਦੀ ਹੈ, ਸੁਰ ਮੱਠੇ ਹੋ ਜਾਂਦੇ ਆ। ਜੇ ਥੱਲੜਾ ਅਧਿਕਾਰੀ ਕੋਈ ਅੜਿੱਕੇ ਚੜ੍ਹਦਾ, ਉਹ ਮਿੰਟਾਂ 'ਚ ਕਾਰਵਾਈ ਹੋ ਜਾਂਦੀ।
ਹਾਂ, ਇਹ ਤੇ ਇਹੀ ਆ, ਇਹ ਪੰਜਾਬ ਦੇ ਵਿੱਚ ਇੱਕ ਫੈਸ਼ਨ ਬਣ ਗਿਆ ਕਿ ਜਿਹੜੇ ਅਫਸਰ ਜੇ ਵੱਡੇ ਨੇ ਤੇ ਕੋਈ ਗੱਲ ਨਹੀਂ, ਜੇ ਛੋਟੇ ਤੇ ਟੰਗ ਦੋ। ਇਹ ਤੇ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਹੈ। ਪਿਛਲੀਆਂ ਸਰਕਾਰਾਂ ਵਿੱਚ ਸਸਪੈਂਡ ਹੋ ਜਾਂਦੇ, ਹੁਣ ਤੇ IAS ਅਫਸਰ ਇਕੱਠੇ ਹੋ ਗਏ। ਮੁੱਖ ਮੰਤਰੀ ਭਗਵੰਤ ਮਾਨ ਨੂੰ 70 IAS ਅਫਸਰਾਂ ਨੇ ਘੇਰਾ ਪਾ ਲਿਆ ਸੀ। ਫਿਰ ਉਹ ਸਰਕਾਰ ਕਹਿੰਦੀ ਯਾਰ 70 IAS ਅਫਸਰ ਦੇ ਮੁੱਖ ਮੰਤਰੀ ਦੇ ਸਾਹਮਣੇ, ਹਾਲਾਂਕਿ ਉਦਣ ਮੁੱਖ ਮੰਤਰੀ ਚਾਹੀਦਾ ਸਾਰਿਆਂ ਨੂੰ ਕਹਿੰਦੇ ਕਿ ਤੂੰ ਪਹਿਲਾਂ ਇਹ ਦੱਸ ਵੀ ਤੂੰ ਸਰਵਿਸ ਆਪਣਾ ਜਿਹੜਾ ਸਟੇਸ਼ਨ ਛੱਡ ਕੇ ਕਿਵੇਂ ਆਇਆ। ਜੇ ਉਸ ਦਿਨ ਅਗਰ ਮੁੱਖ ਮੰਤਰੀ ਥੋੜ੍ਹਾ ਜਿਹਾ ਗੁੱਸਾ ਦਿਖਾ ਦਿੰਦੇ, ਜਸਟੀਫਾਈ ਸੀ ਮੁੱਖ ਮੰਤਰੀ ਯਾਰ ਤੁਸੀਂ ਸਟੇਟ ਦੇ, ਵੀ ਜਿਹੜੇ ਉਸ ਮੀਟਿੰਗ ਦੇ ਵਿੱਚ ਜਿਹੜੇ ਮਨੇਰੇ ਹੀ ਅੱਖਾਂ 'ਚ ਗਿੱਡ ਸੀ, ਮੈਨੂੰ ਲੱਗਦਾ ਕਈਆਂ ਨੇ ਬੁਰਸ਼ ਵੀ ਨਹੀਂ ਕੀਤੇ ਹੋਣੇ, ਤੇ ਉਹ ਆ ਕੇ ਜੇ ਉਹਨਾਂ 'ਚ DC ADC ਹੁੰਦੇ ਤੇ ਰਜਿਸਟਰ ਫੜ ਲੈਂਦੇ, ਆਪਣੇ ਕੋਲ ਬੁਲਾ ਲੈਂਦੇ ਵੀ ਕਿਹੜੇ ਜ਼ਿਲ੍ਹੇ ਦਾ DC ਜੀ, ਮੈਂ ਫਲਾਣੇ, ਤੂੰ ਸਟੇਸ਼ਨ ਕਿਵੇਂ ਛੱਡ ਕੇ ਆਇਆ ਯਾਰ?
ਤੂੰ ਜ਼ਿਲ੍ਹੇ ਦਾ, ਰੱਬ ਨਾ ਕਰੇ ਉੱਥੇ ਲੋੜ ਪੈ ਗਈ ਤੇ ਉਹ ਜ਼ਿਲ੍ਹੇ ਵਾਲੇ ਕੀ ਅਧਿਕਾਰੀ ਕਰਨਗੇ? ਉਧਰ ਕਾਰਵਾਈ ਹੋਣੀ ਚਾਹੀਦੀ। ਪਰ ਆਹ ਜਿਹੜਾ ਹੁਣ ਵਿਚੋਲਗੀ ਕਰਦਾ ਫਿਰਦਾ ਆਈਏਐਸ ਅਫਸਰ, ਇਹ ਖੁੱਡੀਆਂ ਸਾਹਿਬ ਨੂੰ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ। ਜੇ ਖੁੱਡੀਆਂ ਸਾਹਿਬ ਨੇ ਨਾ ਕਾਰਵਾਈ ਕੀਤੀ ਹੈਗੀ ਨਾ, ਫਿਰ ਲੋਕੀ ਖੁੱਡੀਆਂ ਸਾਹਿਬ ਤੇ ਵੀ ਸਵਾਲ ਖੜੇ ਕਰਨਗੇ। ਪਰ ਮੈਨੂੰ ਲੱਗਦਾ ਖੁੱਡੀਆਂ ਸਾਹਿਬ ਜਿਹੜੀ ਖੁਦ ਦੀ ਜਿਹੜੀ ਉਹਨਾਂ ਦੀ ਛਵੀ ਹੈ ਨਾ, ਉਹ ਛਵੀ ਨੂੰ ਲਾਜ ਨਹੀਂ ਲਾਉਣਗੇ, ਨਾ ਖਰਾਬ ਹੋਣ ਦੇਣਗੇ, ਚਾਹੇ ਕੁਝ ਵੀ ਹੁਣ ਕਰਨਾ ਪਵੇ ਉਹ, ਕਿਉਂਕਿ ਸਟੈਂਡ ਵਾਲੇ ਬੰਦੇ ਨੇ, ਧਾਕੜ ਬੰਦੇ ਨੇ, ਵੇਖਣ ਨੂੰ ਭਾਵੇਂ ਸ਼ਰੀਫ ਜਾਂ ਲੱਗਦੇ ਹੋਣ, ਪਰ ਜਦੋਂ ਅੱਗੇ ਬੰਦੇ ਤੇ ਕੋਈ ਉਂਗਲਾਂ ਉੱਠਣਗੀਆਂ, ਚੋਰੀ ਕਿਸੇ ਨੇ ਕੀਤੀ ਹੋਵੇ ਤੇ ਬੰਦਾ ਦੂਜਾ ਕਿਉਂ ਭੁਗਤੇ ਹੈਗੇ, ਕਿਉਂਕਿ ਮਹਿਕਮਾ ਕਿਹੜਾ ਵਾ, ਇਹ ਖੇਤੀਬਾੜੀ ਆ, ਤੇ ਖੇਤੀਬਾੜੀ ਮਹਿਕਮੇ ਦੀ ਜ਼ਿੰਮੇਵਾਰੀ ਕਿਹਦੀ ਹੈਗੀ ਆ? ਖੁੱਡੀਆਂ ਸਾਹਿਬ ਦੀ। ਤੇ ਜੇ ਅਫਸਰ ਜਿਹਨੇ ਮਾੜੀਆਂ ਕੰਪਨੀਆਂ ਦੀ ਕੋਈ ਪੱਖ ਪੂਰਿਆ ਤੇ ਜੇ ਉਸ ਅਫਸਰ ਦੇ ਖਿਲਾਫ ਕਾਰਵਾਈ ਨਾ ਹੋਈ ਔਰ ਜਾਂ ਜਿਹੜੀਆਂ ਕੰਪਨੀਆਂ ਬਚ ਗਈਆਂ, ਤੇ ਫਿਰ ਖੁੱਡੀਆਂ ਸਾਹਿਬ ਤੇ ਵੀ ਸਵਾਲ ਖੜੇ ਹੋਣਗੇ ਕਿ ਆਖਰ ਇਹ ਕਿਵੇਂ ਹੋ ਗਿਆ। ਇਹ ਖੁੱਡੀਆਂ ਸਾਹਿਬ ਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ ਲਾਇਸੈਂਸ, ਉਹਨਾਂ ਨੂੰ ਬਲੈਕ ਲਿਸਟ ਕਰ ਦੇਣਾ ਚਾਹੀਦਾ ਕਿ ਅੱਗੇ ਤੋਂ ਉਹਨਾਂ ਨੂੰ ਪੰਜਾਬ ਦੀ ਜੇ ਮਾਰਕਫੈਡ ਅਦਾਰੇ ਨੇ ਹੁਣ ਜਿਵੇਂ ਸਪਲਾਈ ਕੀਤੀ ਆ, ਅਗਲੀ ਵਾਰ ਉਹਨਾਂ ਨੂੰ ਸਪਲਾਈ ਨਾ ਦਿੱਤੀ ਜਾ। ਬਥੇਰੀਆਂ ਹੋਰ ਕੰਪਨੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਡੀਲ ਕਰ ਲੈਣੀ ਚਾਹੀਦੀ ਹੈ ਜੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।